ਡਿਸਪੈਂਸਰੀ ਤਾਂ ਬਣ ਗਈ, ਪੰਚਾਇਤ ਨੇ ਪੰਚਾਇਤੀ ਜ਼ਮੀਨ ਵੀ ਦਈ ਹੈ, ਪਰ ਹੁਣ ਡਾਕਟਰ ਉੱਥੇ ਕੋਈ ਆਇਆ ਹੈ ਨਹੀਂ ਜਿੱਦਣ ਦੀ ਸਰਕਾਰ ਇਹ ਬਣੀ ਹੈ ਝਾੜੂ ਵਾਲਿਆਂ ਦੀ।
ਹੁਣ ਸਾਨੂੰ ਇੱਥੋਂ ਦੇ ਸੇਫ ਏਜ 'ਚ ਲੈ ਕੇ ਜਾਣਾ ਪੈਂਦਾ, ਇੱਕ ਬੰਦੇ ਨੂੰ ਲੈ ਕੇ ਜਾਣਾ ਪੈਂਦਾ, ਦੋ ਬੰਦੇ ਨਾਲ ਜਾਂਦੇ ਆ। ਜੇ ਉਰੀ ਹੋਵੇ ਤਾਂ ਦੋ ਬੰਦੇ ਉਹ ਤਾਂ ਕੰਮ ਕਰ ਸਕਦੇ ਨੇ। ਬੇਰੁਜ਼ਗਾਰੀ ਤਾਂ ਪਹਿਲਾਂ ਹੀ ਬਹੁਤ ਆ, ਕੁਛ ਏਕਣ ਬੇਰੁਜ਼ਗਾਰੀ ਵਧਾਈ ਜਾਂਦੇ ਆ।
ਪੰਚਾਇਤਾਂ ਭੰਗ ਕਰਤੀਆਂ ਛੇ ਮਹੀਨੇ ਪਹਿਲਾਂ ਹੀ, ਕਿਆ ਲੋੜ ਤੀ ਕਰਨੇ ਦੀ?
ਉਹਨਾਂ ਉਹਨਾਂ ਕਹਿੰਦੇ ਕਿ ਭ੍ਰਿਸ਼ਟਾਚਾਰ ਕਰਿਆ ਵਾ ਇਹਨੇ, ਇੰਨੇ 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 ਪੈਸੇ ਖਾ ਕੇ ਜਦ ਉਹਨਾਂ ਭੱਜ ਲੱਗੇ ਫਿਰ ਸਭ ਕੁਝ ਠੀਕ ਹੈ।
ਅਸੀਂ ਸਾਰਿਆਂ ਨੂੰ ਮੇਲਾਂ ਕਰ ਲਈਆਂ, ਭਗਵੰਤ ਮਾਨ ਨੂੰ, ਐਨ ਐਚ ਨੂੰ, ਪਰ ਹੁਣ ਮੰਨੇ ਹੈ ਜਦੋਂ ਰੱਖੂਗੇ ਜਦ ਦੀ ਗੱਲ ਹੈ, ਅਜੇ ਤਾਂ ਲੋਲੀਪੋਪ ਦੇ ਆ ਜੀ।
ਕਿਸੇ ਵੀ ਸਮਾਜ ਜਾਂ ਕਿਸੇ ਵੀ ਧਰਮ ਦੇ ਬੁਨਿਆਦ ਹੁੰਦੇ ਨੇ ਪਿੰਡ। ਕਿਸੇ ਇਮਾਰਤ ਨੇ ਕਿੰਨਾ ਸਮਾਂ ਚੱਲਣਾ ਹੈ, ਉਸ ਦੀ ਬੁਨਿਆਦ ਤੈਅ ਕਰਦੀ ਹੈ, ਤੇ ਠੀਕ ਉਸੇ ਤਰੀਕੇ ਦੇ ਨਾਲ ਕਿਸੇ ਦੇਸ਼ ਅਤੇ ਕਿਸੇ ਸੂਬੇ ਨੇ ਕਿਸ ਤਰ੍ਹਾਂ ਨਾਲ ਚੱਲਣਾ, ਉਸ ਦੀ ਬੁਨਿਆਦ ਯਾਨੀ ਕਿ ਪਿੰਡ ਡਿਸਾਈਡ ਕਰਦੇ ਨੇ ਉਹ ਕਿੰਨੀ ਤਰੱਕੀ ਕਰੇਗਾ, ਕਿਉਂਕਿ ਜੇਕਰ ਪਿੰਡਾਂ ਦੇ ਵਿੱਚ ਜੇਕਰ ਜਿੰਨੀ ਬੁਨਿਆਦ ਮਜ਼ਬੂਤ ਹੋਵੇਗੀ, ਓਨੀ ਲੰਬੀ ਇਮਾਰਤ ਚੱਲੇਗੀ। ਤੇ ਠੀਕ ਉਸੇ ਤਰੀਕੇ ਦੇ ਨਾਲ ਜਿੰਨਾ ਵਿਕਾਸ ਪਿੰਡਾਂ ਦੇ ਵਿੱਚ ਹੋਵੇਗਾ, ਓਨੀ ਹੀ ਮਜ਼ਬੂਤੀ ਹੈ ਜਿਹੜੀ ਉਹ ਉਸ ਦੇਸ਼ ਜਾਂ ਉਸ ਰਾਜ ਨੂੰ ਜਿਹੜੀ ਉਹ ਮਿਲੇਗੀ। ਇਸ ਵਕਤ ਪਿੰਡਾਂ ਦੇ ਵਿੱਚ ਲੋਕ ਕੀ ਸੋਚ ਰਹੇ ਨੇ, ਕਿਉਂਕਿ ਲੋਕ ਸਭਾ ਦੇ ਇਲੈਕਸ਼ਨ ਬਿਲਕੁਲ ਨਜ਼ਦੀਕ ਪਹੁੰਚ ਚੁੱਕੇ ਹਨ ਅਤੇ ਬਹੁਤੀਆਂ ਜਗ੍ਹਾ ਦੇ ਉੱਤੇ ਲੋਕ ਸਭਾ ਦੇ ਚੋਣਾਂ ਜਿਹੜੀਆਂ ਉਹ ਮੁਕੰਮਲ ਹੋ ਚੁੱਕੀਆਂ ਹਨ। ਠੀਕ ਪਿੰਡਾਂ ਦੇ ਵਿੱਚ, ਪਿੰਡਾਂ ਦੀਆਂ ਸੱਥਾਂ ਦੇ ਵਿੱਚ ਲੋਕ ਕਿਸ ਤਰ੍ਹਾਂ ਨਾਲ ਸੋਚਦੇ ਹਨ, ਜਿੱਥੇ ਇੱਕ ਪਾਸੇ ਪੰਜ ਸੌ ਤਰਤਾਲੀ ਨਵੇਂ ਮੈਂਬਰ ਪਾਰਲੀਮੈਂਟ ਜਿਹੜੇ ਆ ਉਹ ਲੋਕ ਚੁਣ ਕੇ ਭੇਜ ਰਹੇ ਨੇ, ਤੇ ਪਿੰਡਾਂ ਦੇ ਲੋਕ ਕੀ ਸੋਚ ਕੇ ਭੇਜ ਰਹੇ ਨੇ, ਕਿਉਂਕਿ ਦੇਸ਼ ਦਾ ਬਹੁਤ ਵੱਡਾ ਹਿੱਸਾ ਪਿੰਡਾਂ ਦੇ ਵਿੱਚ ਹੈ ਤੇ ਪਿੰਡਾਂ ਦੇ ਲੋਕ ਨੇ ਜਿਹੜੇ ਬਹੁਤ ਜ਼ਿਆਦਾ VOTING ਕਰਦੇ ਹੋਏ ਜਿਹੜੇ ਉਹ ਦਿਖਾਈ ਦੇ ਰਹੇ ਨੇ। Daily Post Punjab Haryana Himachal ਦੀ ਟੀਮ ਇਸੇ ਦੇ ਤਹਿਤ ਪਿੰਡਾਂ ਦੀ ਸੱਥ ਪ੍ਰੋਗਰਾਮ ਦੇ ਵਿੱਚ ਅੱਜ ਲੋਕ ਸਭਾ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਦੇ ਅਧੀਨ ਪੈਂਦੇ ਪਿੰਡ ਤੰਗੋਰੀ ਦੇ ਵਿੱਚ ਪਹੁੰਚੀ ਹੈ ਤੇ ਇੱਥੋਂ ਦੇ ਲੋਕਾਂ ਤੋਂ ਪੁੱਛੇਗੀ ਕਿ ਕਿਸ ਤਰ੍ਹਾਂ ਦੇ ਨਾਲ ਉਹ ਵਿਕਾਸ ਚਾਹੁੰਦੇ ਹਨ ਅਤੇ ਕਿੰਨਾ ਕੁ ਵਿਕਾਸ ਉੱਥੋਂ ਦੇ ਮੈਂਬਰ ਪਾਰਲੀਮੈਂਟਾਂ ਵੱਲੋਂ ਕਰਵਾਇਆ ਗਿਆ ਹੈ। ਹਾਲਾਂਕਿ ਸਮੇਂ-ਸਮੇਂ ਤੇ ਮੈਂਬਰ ਪਾਰਲੀਮੈਂਟ ਵੱਲੋਂ ਦਾਅਵਾ ਜ਼ਰੂਰ ਠੋਕਿਆ ਜਾਂਦਾ ਹੈ ਕਿ ਉਹਨਾਂ ਨੇ ਆਪਣਾ ਪੂਰਾ ਐਮਪੀ ਲੈਂਡ ਫੰਡ ਹੈ ਜਿਹੜਾ ਉਹ ਯੂਜ਼ ਕੀਤਾ ਹੈ। ਆਖਿਰਕਾਰ ਕਿੰਨਾ ਐਮਪੀ ਲੈਂਡ ਫੰਡ ਯੂਜ਼ ਹੋਇਆ ਹੈ ਅਤੇ ਪਿੰਡਾਂ ਦੇ ਵਿੱਚ ਕੀ ਕੀ ਮੁੱਦੇ ਨੇ, ਉਸ ਬਾਰੇ ਜਿਹੜੀ ਗੱਲ ਆ ਉਹ ਇੱਥੇ ਪਿੰਡ ਬੈਠੇ ਸਾਰਾ ਤੇ ਉਹਨਾਂ ਨਾਲ ਗੱਲਬਾਤ ਕਰਾਂਗੇ। ਬਾਈ ਜੀ, ਸਭ ਤੋਂ ਪਹਿਲਾਂ ਇਹ ਪੁੱਛਣਾ ਚਾਹਾਂਗੇ ਕਿ ਪਿੰਡ ਦਾ ਕਿੰਨਾ ਕੁ ਵਿਕਾਸ ਹੈ ਜਿਹੜਾ ਹੁਣ ਤੱਕ ਮੈਂਬਰ ਪਾਰਲੀਮੈਂਟ ਵੱਲੋਂ ਕਰਾ ਦਿੱਤਾ ਗਿਆ ਹੈ ਅਤੇ ਕੀ ਕੀ ਡਿਮਾਂਡਾਂ ਅਜੇ ਤੱਕ ਪਿੰਡ ਦੀਆਂ ਪੈਂਡਿੰਗ ਪਈਆਂ ਨੇ?
ਪਿੱਛਾ ਪਾਰਲੀਮੈਂਟ ਦੇ ਵਿੱਚੋਂ ਜਿਹੜਾ ਆਪਣਾ ਮਨੀਸ਼ ਤਿਵਾੜੀ ਐਮਪੀ ਸੀਗਾ ਜੀ, ਸਾਡੇ ਪਿੰਡ ਨੂੰ ਉਹਨਾਂ ਨੇ ਪੰਜ ਲੱਖ ਰੁਪਈਆ ਗ੍ਰਾਂਟ ਦਈ ਹੈ ਜੀ। ਬਾਕੀ ਜਿੱਦਣ ਤੋਂ ਇਹ ਆਪ ਵਾਲੇ ਦੀ ਸਰਕਾਰ ਆ ਗਈ, ਜਿਹੜਾ ਫੰਡ ਸੀਗਾ ਪਿੰਡਾਂ ਦੇ ਵਿੱਚ ਉਹ ਵੀ ਇਹਨਾਂ ਨੇ ਵਾਪਸ ਕਰਾਇਆ। ਸਾਡੇ ਨਾਲ ਪਿੰਡ ਮੋਟੇ ਮਾਜਰਾ।
ਪੰਜ ਲੱਖ ਜਿਹੜਾ ਮੈਂਬਰ ਪਾਰਲੀਮੈਂਟ ਵੱਲੋਂ ਦਿੱਤਾ ਗਿਆ ਸੀ, ਉਹ ਵਾਪਸ ਕਰਾ ਲਿੱਤਾ ਗਿਆ?
ਨਹੀਂ, ਉਹ ਨਹੀਂ ਵਾਪਸ ਕੀਤਾ। ਜਿਹੜੇ ਹੋਰ ਪਹਿਲੀਆਂ ਗ੍ਰਾਂਟਾਂ ਸੀਗੀਆਂ ਕਾਂਗਰਸ ਵੇਲੇ ਦੀਆਂ ਦ- ਦਈਆਂ ਵੀਆਂ, ਉਹ ਉਹਨਾਂ ਨੇ ਵਾਪਸ ਕਰਾਈਆਂ। ਸਾਡੇ ਨਾਲ ਉਰੇ ਮੋਟੇ ਮਾਜਰਾ ਪਿੰਡ ਲਾਗ, ਉੱਥੋਂ ਪੂਰਾ ਵੀਹ ਲੱਖ ਰੁਪਏ ਵਾਪਸ ਕਰਾਇਆ ਉਹਨਾਂ ਨੇ।
ਕੀ ਕੀ ਫਿਰ ਵਿਕਾਸ ਹੋ ਗਿਆ, ਕਿੰਨਾ ਕੁ ਵਿਕਾਸ ਹੋ ਗਿਆ ਪਿੰਡ ਦਾ?
ਵਿਕਾਸ ਸਾਡੇ ਸਕੂਲ ਦਾ ਕੰਮ ਹੋਇਆ ਜੀ, ਧਰਮਸ਼ਾਲਾ ਦਾ ਕੰਮ ਹੋਇਆ ਜੀ, ਅਤੇ ਬਾਕੀ ਗਲੀਆਂ ਨਾਲੀਆਂ ਦੇਖੋ ਚੱਲੇ ਰਿਹਾ ਜੀ, ਇਹ ਤਾਂ ਹਰ ਵਾਰੀ ਹੁੰਦਾ ਜੀ।
ਬਾਪੂ ਜੀ, ਲੱਗਦਾ ਕਿ ਜਿੰਨੇ ਕ ਗਲੀਆਂ ਨਾਲੀਆਂ ਤੇ ਹੀ ਸੀਮਤ ਜਿਹੜੇ ਲੋਕ ਰਹਿ ਗਏ ਨੇ, ਕੋਈ ਵੱਡੀ ਕੋਈ ਇੰਡਸਟਰੀ ਹਜੇ ਤੱਕ ਨਹੀਂ ਆਈ ਹੈਗੀ, ਬਹੁਤ ਸਾਰੇ ਪਿੰਡ ਅਜੇ ਐਂ ਵਿਹਲੇ ਪਏ ਨੇ। ਕਿੰਨੇ ਕੁ ਪਿੰਡ ਦੇ ਨੌਜਵਾਨ ਹੋਣਗੇ ਜਿਹੜੇ ਇਸ ਬੇਰੁਜ਼ਗਾਰ ਹੋਣਗੇ?
ਰੁਜ਼ਗਾਰ ਇਹ ਸਾਰੇ ਜੀ, ਮਿਲੀ ਕਿਸ ਨੂੰ ਹੈ ਨੌਕਰੀ? ਤੇ ਕਿਸੇ ਨੂੰ ਵੀ ਨਹੀਂ ਮਿਲੀ ਹੈ।
ਸਾਰੇ ਬੇਰੁਜ਼ਗਾਰ ਨੇ।
ਬੇਰੁਜ਼ਗਾਰ ਫਿਰ ਰਹੇ ਹੈ।
ਕਿੰਨੀ ਕੁ ਵੋਟ ਆ ਪਿੰਡ ਦੀ?
ਨੌ ਸੌ, ਸਾਢੇ ਨੌ ਸੌ ਵੋਟ ਹੈ।
ਉਹ ਚ ਕਿੰਨੇ ਕੁ ਵਿਹਲੇ ਹੋਣਗੇ ਜਾਂ ਕਿੰਨੇ ਕੁ ਬੇਰੁਜ਼ਗਾਰ ਹੋਣਗੇ ਇਸ ਵਕਤ?
ਬੇ- ਬੇਰੁਜ਼ਗਾਰ ਫਿਰ ਰਹੇ ਸਭ। ਕਾਲਜ ਆਪਣਾ ਪਿੰਡ ਦਾ ਉਹ ਵੀ ਬੰਦ ਹੋ ਗਿਆ।
ਟੰਗੋਰੀ ਵਾਲਾ ਕਾਲਜ?
ਹਾਂਜੀ, ਤੰਗੋਰੀ ਵਾਲਾ ਕਾਲਜ ਬੰਦ ਹੈ।
ਪੰਜਾਹ ਸੌ ਬੱਚੇ ਨੂੰ ਰੁਜ਼ਗਾਰ ਮਿਲਿਆ ਵਾ ਤਾਂ ਕਾਲਜ ਫੈਲ ਹੋ ਗਿਆ ਜੀ, ਰੁਜ਼ਗਾਰ ਖਤਮ ਹੋ ਗਿਆ।
ਅੱਛਾ, ਪਿੰਡ ਦੇ ਨੌਜਵਾਨ ਲੱਗੇ ਹੋਏ ਸੀ ਕਾਲਜ?
ਅੱਗੇ ਵੀ ਸੀਗੇ, ਹਾਂ, ਹੈ ਤਾਂ ਕੋਈ ਪੰਜਾਹ ਬੰਦਿਆਂ ਦਾ ਕਰੀਬ ਲੱਗੇ ਵੇ। ਹਾਂ, ਕਾਲਜ ਖਤਮ ਹੋਣੇ ਕਰਕੇ।
ਕਿੰਨਾ ਕੁ ਸਮਾਂ ਹੋ ਗਿਆ ਬੰਦ ਹੋਏ ਨੂੰ?
ਦੋ ਸਾਲ ਹੋ ਗਏ ਜੀ।
ਲੱਗਦਾ ਕਿ ਪਿੰਡਾਂ ਦੇ ਵਿੱਚ ਨ- ਨਾਲੀਆਂ ਗਲੀਆਂ ਤੋਂ ਇਲਾਵਾ ਜਿਹੜੇ ਹੋਰ ਮੁੱਦੇ ਬਹੁਤ ਨੇ ਜੋ ਮੈਂਬਰ ਪਾਰਲੀਮੈਂਟ ਕਰਾ ਸਕਦੇ ਨੇ, ਉਹਨਾਂ ਵੱਲ ਜ਼ਿਆਦਾ ਧਿਆਨ ਦੇਣਾ ਚਾਹੀਦਾ ਹੈ।
ਸਾਡੇ ਸੱਤ ਪਿੰਡਾਂ ਦੀ ਡਿਸਪੈਂਸਰੀ ਹੈ ਜੀ ਇੱਥੇ, ਉੱਥੇ ਮਤਲਬ ਖੋਲ੍ਹਿਆ ਜਾ ਸਕਦਾ ਜੀ ਵੀਹ ਤੀਹ ਬੈੱਡਾਂ ਦਾ ਹਸਪਤਾਲ ਜੀ। ਸਾਡੇ ਨਾਲ ਉਰੇ ਕਾਂਗਰਸ ਦੇ ਵੇਲੇ ਸਨੇਟੇ ਖੁੱਲ੍ਹੇ ਸੀਗੇ ਜੀ ਡਿਸਪੈਂਸਰੀ, ਉੱਥੇ ਹੁਣ ਡਿਸਪੈਂਸਰੀ ਤਾਂ ਬਣ ਗਈ, ਪੰਚਾਇਤ ਨੇ ਪੰਚਾਇਤੀ ਜ਼ਮੀਨ ਵੀ ਦਈ ਹੈ, ਪਰ ਹੁਣ ਡਾਕਟਰ ਉੱਥੇ ਕੋਈ ਆਇਆ ਹੈ ਨਹੀਂ ਜਿੱਦਣ ਦੀ ਸਰਕਾਰ ਇਹ ਬਣੀ ਹੈ ਝਾੜੂ ਵਾਲਿਆਂ ਦੀ।
ਬਹੁਤ ਸਾਰੇ ਲੋਕ ਨਾ ਪਿੰਡਾਂ ਦੇ ਜੀ ਡਿਸਪੈਂਸਰੀਆਂ ਤੱਕ ਸੀਮਤ ਰਹੇ ਹੁੰਦੇ ਨੇ। ਕੋਈ ਲੱਗਦਾ ਕਿ ਕੋਈ ਵੱਡਾ ਹਸਪਤਾਲ ਜਿਹੜਾ ਇੱਕ ਉਹਨਾਂ ਦੇ ਪਿੰਡ ਦੇ ਵਿੱਚ ਖੁੱਲ੍ਹਣਾ ਚਾਹੀਦਾ, ਤਾਂ ਜੋ ਬਹੁਤ ਸਾਰੇ ਪਿੰਡ ਦੇ ਨਾਲ ਨਾਲ ਕਸਬੇ ਵੀ ਜਿਹੜੇ ਨੇ ਉਹ ਜਾਂ ਅ, ਹੋਰ ਤਮਾਮ ਜਿਹੜੇ ਸ਼ਹਿਰ ਨੇ ਅੱਧੇ, ਉਹ ਵੀ ਉਹਨਾਂ ਦੇ ਵਿੱਚ ਆ ਜਾਣ?
ਬਿਲਕੁਲ, ਵੱਡੇ ਵੱਡੇ ਪਿੰਡਾਂ 'ਚ ਵੀ ਹੋਸਪਿਟਲ ਚਾਹੀਦੇ ਹੈਗੇ, ਕਿਉਂ ਹੁਣ ਸ਼ਹਿਰ ਤਾਂ ਦੂਰ ਪੈ ਜਾਂਦਾ ਜੇ ਐਮਰਜੈਂਸੀ ਹੁੰਦੀ ਹੈ, ਕੋਈ ਮਰੀਜ਼ ਹੈ। ਆਪਣਾ ਪਿੰਡਾਂ 'ਚ ਕਾਲਜ ਚਾਹੀਦੇ। ਇੱਕ ਕਾਲਜ ਇੱਥੇ ਪੁਰਾਣਾ ਖੁੱਲ੍ਹਿਆ ਸੀ, ਸ਼ਹੀਦ ਊਧਮ ਸਿੰਘ ਕਾਲਜ, ਉਹ ਵੀ ਬੰਦ ਕਰਾ ਤਾ ਸਰਕਾਰ ਨੇ। ਨਹੀਂ ਕਾਫੀ ਮੁੰਡਿਆਂ ਨੂੰ ਇੱਥੇ ਰੁਜ਼ਗਾਰ ਤਾਂ ਮਿਲਿਆ ਹੋਇਆ ਇਸ ਪਿੰਡ ਦੇ ਮੁੰਡਿਆਂ ਨੂੰ, ਸਭ ਉਹ ਬੰਦ ਹੋਣ ਕਰਕੇ ਰੁਜ਼ਗਾਰ ਵਿਹਲੇ ਆ ਮੁੰਡੇ ਸਾਰੇ ਹੀ।
ਨੌਜਵਾਨ ਖੜੇ ਨੇ, ਉਹਨਾਂ ਨਾਲ ਵੀ ਜਿਹੜੀ ਆ ਵਾਰਤਾਲਾਪ ਕਰਾਂਗੇ। ਬਾਈ ਜੀ, ਨੌਜਵਾਨ ਹੋ ਤੁਸੀਂ, ਕਹਿੰਦੇ ਨੌਜਵਾਨੀ ਹੈ ਨਾ ਦੇਸ਼ ਦਾ ਭਵਿੱਖ ਹੁੰਦੀ ਹੈ, ਕਿਸ ਤਰ੍ਹਾਂ ਨਾਲ ਦੇਖ ਰਹੇ ਹੋ ਇਹ ਭਵਿੱਖ ਨੂੰ?
ਭਵਿੱਖ ਤਾਂ ਜੀ ਅੰਧੇਰੇ 'ਚ ਜਾ ਰਿਹਾ। ਕਾਲਜ ਦਾ ਇਨਫਰਾਸਟਰਕਚਰ ਨਹੀਂ ਹੈ, ਕਾਲਜ ਬੰਦ ਹੋ ਗਿਆ। ਟੈਕਨੀਕਲ ਕਾਲਜ, ਇੰਜੀਨੀਅਰਿੰਗ ਕਾਲਜ ਹੈ, ਪ੍ਰੋਪਰ ਸਟਾਫ ਨਹੀਂ ਸੀਗੇ, ਮਿਸਮੈਨੇਜਮੈਂਟ ਸੀਗੀ। ਇਨਫਰਾਸਟਰਕਚਰ ਹਲੇ ਵੀ ਬਿਲਡਿੰਗ ਪੈਂਡਿੰਗ ਪਈ ਹੈ ਉਹਨਾਂ ਦੀ। ਜਿਹੜੇ ਪਹਿਲਾਂ ਸਟੂਡੈਂਟ ਸੀਗੇ ਪੰਜਾਬ ਦੇ ਸੀਗੇ ਪਹਿਲਾਂ, ਫਿਰ ਇਹਨਾਂ ਨੇ ਕੋਟਾ ਸ਼ੁਰੂ ਕਰਤਾ ਸਾਰਾ ਯੂਪੀ ਬਿਹਾਰ ਤੋਂ, ਬਹੁਤ ਮਤਲਬ ਗੰਦ ਪੈਣਾ ਸ਼ੁਰੂ ਹੋ ਗਿਆ ਕਾਲਜ ਦਾ। ਹੋਸਟਲ 'ਚ ਮਿਸਮੈਨੇਜਮੈਂਟ ਹੈ, ਬਹੁਤ ਬੁਰਾ ਹਾਲ ਹੈ ਜੀ ਕਾਲਜ ਦਾ। ਇਸ ਕਰਕੇ ਕਾਲਜ ਬੰਦ ਹੋਇਆ, ਮਿਸਮੈਨੇਜਮੈਂਟ ਕਰਕੇ।
ਹੋਰ ਪਿੰਡ ਦਾ ਕੀ ਤ- ਸੋਚਦੇ ਹੋ ਕਿ ਵਿਕਾਸ ਹੋਣਾ ਚਾਹੀਦਾ? ਕਿਉਂਕਿ ਨੌਜਵਾਨੀ ਦਾ ਅੱਗੇ ਜਿਸ ਤਰ੍ਹਾਂ ਨਾਲ ਪਹਿਲਾਂ ਗੱਲ ਹੋਈ ਹੈ ਕਿ ਭਵਿੱਖ ਹੈ, ਇੱਕ ਭਵਿੱਖ ਦਾ ਕਿਸ ਤਰ੍ਹਾਂ ਨਾਲ ਤੈਅ ਕਰ ਕਰ ਰਹੇ ਹੋ ਤੁਸੀਂ?
ਤੈਅ ਹੋਣਾ ਚਾਹੀਦਾ ਜੀ ਸਕੂਲ ਦਾ। ਦੇਖੋ ਹੁਣ ਤਾਂ ਹੋਇਆ ਲਾਈਫ ਲਾਸਟ ਈਅਰ ਤੋਂ, ਮਤਲਬ ਸਕੂਲ ਦੀ ਡਿਵਲਪਮੈਂਟ ਤਾਂ ਵਧੀਆ ਹੋਈ ਹੈ, ਪਰ ਉਸ ਤੋਂ ਇਲਾਵਾ ਜੋ ਡਿਸਪੈਂਸਰੀ ਹੈ ਉਹਦੀ ਕੰਡੀਸ਼ਨ ਜਾ ਕੇ ਦੇਖਿਓ। ਡਿਸਪੈਂਸਰੀ ਦਾ ਬਹੁਤ ਮਿਸਮੈਨੇਜਮੈਂਟ ਹੈ। ਡਿਸਪੈਂਸਰੀ 'ਚ ਵੀ ਹੈ ਨਹੀਂ ਕੋਈ ਕੰਮ ਕਾਰ ਵਧੀਆ ਨਾ। ਉਹ ਗਲੀਆਂ ਬਣ ਗਈਆਂ, ਗਲੀਆਂ ਤੋਂ ਬਾਅਦ ਵੀ ਕੁਛ ਹੈ ਨਹੀਂ ਨਾ ਅੱਗੇ। ਡਿਸਪੈਂਸਰੀ ਹੋ ਗਿਆ, ਉਹ ਮੜੀਆਂ ਦੇਖਿਆ ਉਹ ਹਾਲ ਕੀ ਹੈ, ਮੜੀਆਂ ਸਾਫ਼ ਨਹੀਂ ਹੁੰਦੀਆਂ ਹੈਗੀਆਂ, ਮੈਨੇਜਮੈਂਟ ਨਹੀਂ ਹੈਗੀ ਬਿਲਕੁਲ ਵੀ।
ਬਿਲਕੁਲ ਮੈਨੇਜਮੈਂਟ ਨਹੀਂ ਹੈਗੀ।
ਬਹੁਤ ਘੱਟ ਹੈ।
ਸਾਰਾ ਕੰਮਕਾਰ ਵਾਲੇ ਹੋ, ਮਤਲਬ ਕਿਸ ਤਰ੍ਹਾਂ ਨਾਲ ਕੰਮਕਾਰ ਨੂੰ ਕਿਵੇਂ ਵੇਖ ਰਹੇ ਹੋ?
ਕੰਮਕਾਰ ਤਾਂ ਬਾਈ ਜੀ ਆ ਵੀ ਜਦ ਦੀ ਤਾਂ ਸਰਕਾਰ ਚੇਂਜ ਹੋਈ ਹੈ, ਸਾਡੇ ਹਿਸਾਬ ਤੋਂ ਤਾਂ ਕੰਮਕਾਰ ਕੋਈ ਚੱਲ ਨਹੀਂ ਰਿਹਾ, ਸਾਰੇ ਬੰਦ ਹੋ ਗਏ। ਇੱਕ ਤਾਂ ਪਹਿਲਾਂ ਪੰਚਾਇਤੀ ਭੰਗ ਦੇਖ ਲਓ ਵੀ ਕਿੰਨੇ ਟਾਈਮ ਪਹਿਲਾਂ ਕਰਦੀ ਹੈ ਇਹਨਾਂ ਨੇ, ਕਿਉਂਕਿ ਮੈਂ ਖੁਦ ਮੈਂਬਰ ਪੰਚਾਇਤ ਹਾਂ, ਠੀਕ ਹੈ ਨਾ। ਤਾਂ ਕਰਕੇ ਹੁਣ ਭੰਗ ਹੋਣ ਦੇ ਨਾਲ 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 ਚੋਣ ਜਾਬਤਾ ਲਾਤਾ ਨਾ, ਸਾਡੇ ਪਿੰਡ ਕੋਈ ਪ੍ਰਬੰਧਕ ਲੱਗਿਆ ਹੁਣ ਤੱਕ ਕਿ ਜੇ ਜਿਹੜਾ ਕੋਈ ਵੀ ਕੰਮਕਾਰ ਹੈ ਜਿਹੜਾ ਉਹ ਚਲਾ ਸਕੇ ਆ ਕੇ, ਠੀਕ ਹੈ ਨਾ। ਅਤੇ ਅਜੇ ਮੈਨੂੰ ਲੱਗਦਾ ਵੀ ਤਿੰਨ ਚਾਰ ਮਹੀਨੇ ਹੋਰ ਅਜੇ ਇਲੈਕਸ਼ਨ ਹੋਊਗੀ ਪੰਚਾਇਤੀ, ਤਾਂ ਉਹਦੇ ਨਾਲ ਹਰੇਕ ਪਿੰਡ 'ਚ, ਸਾਡੇ ਪਿੰਡ 'ਚ ਨਹੀਂ ਹਰੇਕ ਪਿੰਡ 'ਚ ਕੰਮ ਕਾਰ ਦਾ ਤਾਂ ਬਹੁਤ ਜ਼ਿਆਦਾ ਮੰਦਾ ਹੋਇਆ ਕੰਮ। ਹਾਂਜੀ।
ਅੱਛਾ, ਕੇਂਦਰ ਸਰਕਾਰ ਇਹ ਦਾਅਵਾ ਕਰਦੀ ਹੈ ਕਿ ਸੜਕਾਂ ਦਾ ਜਾਲ ਬਹੁਤ ਬੁਣਿਆ ਉਹਨਾਂ ਨੇ, ਸੜਕਾਂ ਦਾ ਜਾਲ ਬੁਣਿਆ ਤੇ ਜ਼ਮੀਨਾਂ ਦੇ ਭਾਅ ਜਿਹੜੇ ਉਹ ਵਧੇ ਨੇ। ਖਾਸ ਕਰ ਪਿੰਡਾਂ ਦੀ ਜਦੋਂ ਗੱਲ ਕਰਦੇ ਆ, ਪਿੰਡਾਂ ਦੇ ਵਿੱਚ ਬਹੁਤ ਥਾਵਾਂ ਦੇ ਉੱਤੇ ਬਾਈਪਾਸ ਕੱਢੇ ਨੇ, ਬਹੁਤ ਥਾਂ ਦੇ ਵੱਡੇ ਵੱਡੇ ਨੈਸ਼ਨਲ ਹਾਈਵੇ ਬਣੇ ਨੇ, ਜਿਸ ਦੇ ਕਾਰਨ ਦਾ ਕਾਰਨ ਜ਼ਮੀਨਾਂ ਦੇ ਰੇਟ ਕਾਫੀ ਵਧੇ ਨੇ।
ਜ਼ਮੀਨਾਂ ਦੇ ਰੇਟ ਤਾਂ ਵਧੇ ਆ ਜੀ, ਪਰ ਇਹ ਹੈ ਜਿਹੜਾ ਹੁਣ ਤਾਂ ਦੇਖ ਲਓ ਤੁਸੀਂ ਹਾਈਵੇ ਬਣਾ ਰਹੇ ਨਾ, ਇਹ ਇਹ ਜਿਹੜਾ ਨਾਲਾ ਬਣਾ ਰਹੇ ਵੀ ਚਾਰ ਫੁੱਟ ਉੱਚਾ ਚੱਕ ਕੇ ਬਣਾ ਰਹੇ। ਜਿਹੜਾ ਹੁਣ ਖੇਤਾਂ ਦਾ ਪਾਣੀ ਹੈ ਜੀ, ਬਰਸਾਤੀ ਪਾਣੀ ਆਉਂਦਾ, ਉਹ ਕਿੱਥੋਂ ਨਿਕਲੂਗਾ ਜੀ, ਦੱਸੋ ਜੀ? ਇਹਦੇ ਨਾਲ ਤਾਂ ਵਿਕਾਸ ਨਹੀਂ, ਇਹ ਤਾਂ ਵਿਨਾਸ਼ ਹੋ ਰਿਹਾ ਜੀ।
ਪਿੰਡ ਨੀਚੇ ਰਹਿ ਜਾਣ, ਜਦੋਂ ਹਾਈਵੇ ਬਣਨੇ ਉੱਪਰ ਨੂੰ ਜਾਣੇ, ਸੱਤ ਸੱਤ ਫੁੱਟ ਹਾਈਵੇ ਨੇ, ਸਾਰਾ ਪਿੰਡ ਤਾਂ ਪਿਛੜ ਜੂਗਾ ਨਾ ਆਪਣਾ। ਜਿਹੜੀ ਡਰੇਨੇਜ ਹੈ ਵਾਟਰ ਦੀ, ਕੁਛ ਵੀ ਨਹੀਂ ਰਹੇਗਾ। ਸੀਵਰ ਸਿਸਟਮ ਇਹਨਾਂ ਦੇ ਚਾਰ ਚਾਰ ਫੁੱਟ ਉੱਪਰ ਨੇ, ਜਿਹੜਾ ਸੜਕ 'ਤੇ ਪਾਣੀ ਖੜੂਗਾ ਉਹ ਸਾਰਾ ਪਿੰਡ ਦੇ ਅੰਦਰ ਹੀ ਜਾਣਾ। ਹੁਣ ਪਿੰਡ ਮੰਨ ਲਓ ਜੇ ਇੱਥੇ ਦੋ ਫੁੱਟ ਤੋਂ ਸੜਕ ਚਾਰ ਫੁੱਟ ਹੈ ਪਿੰਡ ਤੋਂ, ਦੇਖ ਲਓ ਉਹ ਕਿੱਥੇ ਕਿਸ ਲੈਵਲ 'ਤੇ ਜਾਊਗੀ। ਜਿਹੜੀ ਆ ਕਰੰਟ ਸੜਕ ਹੈ ਇਹ ਵੀ ਇੱਕ ਫੁੱਟ ਉੱਪਰ ਹੈ ਪਿੰਡ ਤੋਂ, ਇਹਦਾ ਵੀ ਪਾਣੀ ਸਾਰਾ ਇੱਧਰਲੀ ਸਾਈਡ ਆਉਂਦਾ। ਜਦ ਇਹ ਚਾਰ ਫੁੱਟ ਹੋ ਗਿਆ ਫਿਰ ਤਾਂ ਬੁਰਾ ਹਾਲ ਹੋ ਜਾਣਾ ਜੀ। ਹੁਣ ਤੁਸੀਂ ਕਹਿ ਰਹੇ ਹਾਈਵੇ ਬਣ ਰਿਹਾ, ਉਹਦੇ ਨਾਲ ਡਿਵਲਪਮੈਂਟ ਹੋਊਗੀ, ਪਰ ਡਿਵਲਪਮੈਂਟ ਕਿਵੇਂ ਹੋਊਗੀ ਜਦ ਹਾਈਵੇ ਬਣ ਜਾਣ? ਜਿਹੜੀ ਰੋਡ ਟ੍ਰੈਫਿਕ ਹੈ ਜਿਹਦੇ ਕਰਕੇ ਇੱਥੇ ਕੰਮ ਚੱਲਣਾ ਆਪਣਾ, ਉਹ ਸਾਰੀ ਤਾਂ ਉੱਪਰ ਚਲੀ ਜਾਊਗੀ ਨਾ, ਕਿਉਂਕਿ
ਲੋਕਲ ਜਿਹੜੇ ਦੁਕਾਨਦਾਰ ਨੇ ਜਾਂ ਕੋਈ ਕੰਮ ਕਰ ਰਹੇ ਨੇ ਉਹ ਖਤਮ ਹੋ ਜਾਣ।
ਉਹ ਤਾਂ ਖਤਮ ਹੋ ਜੂਗੇ, ਜੋ ਜੋ ਲੋਕਲ ਦੁਕਾਨਦਾਰੀ ਹੈ ਉਹ ਖਤਮ ਹੋ ਜੂਗੀ। ਹੁਣ ਸਾਡੀ ਜਿਹੜੀ ਚੱਕੀ ਆ ਉਹ ਦੇਖੋ ਉੱਧਰ ਸਾਹਮਣੇ ਹੈਗੀ, ਉਹ ਆਪਣਾ ਜਦ ਰੋਡ ਕੰਸਟਰਕਸ਼ਨ ਹੋ ਰਹੀ ਹੈ ਸਾਰੀ ਇੱਧਰ ਲਾਲ ਲਕੀਰ ਕਰਕੇ, ਚਲੋ ਸੜਕ ਉੱਧਰ ਵਧਾਈ ਹੈ, ਵਧੀਆ ਕਰਿਆ, ਪਰ ਜਿਹੜੀ ਸਾਡੀ ਚੱਕੀ ਆ ਪੰਜਾਹ ਸਾਲ ਤੋਂ ਘੱਟੋ ਘੱਟ ਐਗਜ਼ਿਸਟ ਕਰ ਰਹੀ ਹੈ ਇਸ ਪਿੰਡ ਦੇ ਵਿੱਚ, ਤੁਸੀਂ ਕਿਹਨੂੰ ਮਰਜ਼ੀ ਪੁੱਛ ਲਿਓ। ਤਾਂ ਫਿਰ ਜਿਹੜਾ ਸਾਡਾ ਕੰਮ ਹੈ ਉਹ ਕਮਰਸ਼ੀਅਲ ਦੇ ਵਿੱਚ ਕਾਊਂਟ ਹੁੰਦਾ ਨਾ, ਮਿਨੀ ਸਕੇਲ ਇੰਡਸਟਰੀ ਹੋ ਗਈ ਇੱਕ ਤਰ੍ਹਾਂ ਦੀ। ਪਰ ਜੋ ਸਾਨੂੰ ਰੇਟ ਮਿਲਿਆ ਉਹ ਐਗਰੀਕਲਚਰ ਲੈਂਡ ਦਾ ਮਿਲਿਆ, ਇਹ ਵੀ ਧੱਕਾ ਹੋ ਰਿਹਾ ਬਿਲਕੁਲ। ਨਾ ਕਿ ਸਾਨੂੰ ਨਾ ਸਾਨੂੰ ਕੋਈ ਜਗ੍ਹਾ ਦੇ ਰਿਹਾ, ਜੋ ਰੇਟ ਮਿਲ ਰਿਹਾ ਉਹ ਵੀ ਬਿਲਕੁਲ ਘੱਟ ਹੈ। ਤੁਸੀਂ ਕਹਿ ਰਹੇ ਰੇਟ ਵਧੇ ਨੇ, ਪਰ ਜੋ ਸਰਕਾਰੀ ਰੇਟ ਹੈ ਰਜਿਸਟਰੀ ਦਾ ਕਰੰਟ ਅਤੇ ਜੋ ਸਾਨੂੰ ਮਿਲ ਰਿਹਾ ਉਹ 'ਚ ਬਹੁਤ ਜ਼ਿਆਦਾ ਫਰਕ ਹੈ, ਬਹੁਤ ਜ਼ਿਆਦਾ ਫਰਕ ਹੈ, ਬਹੁਤ ਧੱਕਾ ਹੋ ਰਿਹਾ ਜੀ ਉੱਥੇ ਤਾਂ।
ਅੱਛਾ ਭਈਆ, ਪਿੱਛੇ ਬੋਰਡ ਲਾਇਆ ਹੋਇਆ ਤੁਸੀਂ ਲੰਬਾ ਚੌੜਾ, ਇਹ ਕਾਹਦਾ ਹੈ? ਕਿਸਾਨ ਮੋਰਚੇ ਦਾ ਲਾਇਆ?
ਹਾਂਜੀ, ਇਹ ਅ, ਭਾਜਪਾ ਤੋਂ ਅਸੀਂ ਮੰਗ ਕਰਦੇ ਹਾਂ ਵੀ ਜੋ ਵੀ ਸਾਡੇ ਬਣਦੇ ਹੱਕ ਹੈ ਉਹ ਦਿਓ ਕਿਸਾਨਾਂ ਦੇ, ਪਰ ਉਹ ਕੋਈ ਕੁਛ ਨਹੀਂ ਕਰਦੇ। ਉੱਥੇ ਸ਼ੰਭੂ ਮੋਰਚਾ ਲੱਗਿਆ ਹੋਇਆ, ਉੱਥੇ ਲੰਗਰ ਵੀ ਵੇਚਦੇ ਆ, ਸਭ ਕੁਝ ਕਰਦੇ ਆ, ਪਰ ਕੋਈ ਕੁਛ ਨਹੀਂ ਅਸਰ ਕਰ ਰਹੇ ਹੈ ਜੀ ਉਹ।
ਬਹੁਤ ਸਾਰੀਆਂ ਮੰਗਾਂ ਸੀਗੀਆਂ ਜਿਹੜੀਆਂ ਉਹ ਪੈਂਡਿੰਗ ਪਈਆਂ ਸੀਗੀਆਂ ਕੇਂਦਰ ਸਰਕਾਰ ਨੂੰ ਲੈ ਕੇ। ਹੁਣ ਕੱਲੀ ਬੀਜੇਪੀ ਦਾ ਵਿਰੋਧ ਹੋਵੇਗਾ ਜਾਂ ਕਿਸੇ ਹੋਰ ਪਾਰਟੀ ਨੂੰ ਵੀ ਸਵਾਲ ਕੀਤੇ ਜਾਣਗੇ?
ਦੇਖੋ, ਸਵਾਲ ਜਵਾਬ ਤਾਂ ਜਿਹੜੀ ਮੌਜੂਦਾ ਸਰਕਾਰ ਹੈ, ਪੰਜਾਬ 'ਚ ਆਪ ਦੀ ਹੈ ਅਤੇ ਸੈਂਟਰ 'ਚ ਬੀਜੇਪੀ ਹੈ, ਸਵਾਲ ਤਾਂ ਇਹਨਾਂ ਦੋਨਾਂ ਨੂੰ, ਦੋਨਾਂ ਪਾਰਟੀਆਂ ਨੂੰ ਹੋਣੇ ਨੇ।
ਅਤੇ ਪੰਜਾਬ 'ਚ ਭਗਵੰਤ ਮਾਨ ਨੇ ਵੀ ਜਿਸ ਤਰ੍ਹਾਂ ਹੁਣ ਸ਼ੁਭਕਰਨ ਦਾ ਕੇਸ ਹੋਇਆ, ਜ਼ੀਰੋ ਐਫ ਆਈ ਆਰ ਕੀਤੀ ਹੈ, ਅਤੇ ਉਹ ਵੀ ਜ਼ੀਰੋ ਐਫ ਆਈ ਆਰ ਕਰਤੀ ਇਹਨਾਂ ਨੇ। ਹਾਲਾਂਕਿ F I R Haryana sir police ਦੇ ਖਿਲਾਫ ਹੋਣੀ ਚਾਹੀਦੀ ਸੀ, ਗੌਰਮੈਂਟ ਦੇ ਖਿਲਾਫ ਹੋਣੀ ਚਾਹੀਦੀ ਸੀ। ਅਤੇ ਇਸ ਤਰ੍ਹਾਂ ਹੀ ਸੈਂਟਰ ਦੀਆਂ ਮੰਗਾਂ ਆਗੀਆਂ, ਸਾਡੀਆਂ ਗਿਆਰਾਂ ਮੰਗਾਂ ਆਗੀਆਂ। ਚਾਰ ਸੌ ਸਾਡਾ ਮੁੰਡਾ ਕਿਸਾਨ ਫੱਟੜ ਕਰਿਆ ਇਹਨਾਂ ਨੇ। ਕਾਫੀ ਮੰਗਾਂ ਜਿਹੜੀਆਂ ਇਹ ਐਮ ਐਸ ਪੀ ਤੋਂ ਮੁੱਕਰ ਗਈ, ਅਤੇ ਕਾਫੀ ਮੰਗਾਂ ਗੀਆਂ ਜਿਹੜੀਆਂ ਇਹਨਾਂ ਨੇ ਪੂਰੀਆਂ ਨਹੀਂ ਕੀਤੀਆਂ। ਇਹਦਾ ਸਵਾਲਾਂ ਨੂੰ ਜਦ ਸਾਡੇ ਪਿੰਡਾਂ 'ਚ ਆਉਣਗੇ, ਅਸੀਂ ਕਰਾਂਗੇ। ਅਸੀਂ ਆ ਹੁਣ ਬੋਰਡ, ਪੈਫਲਟ, ਬੈਨਰ ਅਸੀਂ ਹਰ ਪਿੰਡ 'ਚ ਲਾਵਾਂਗੇ ਅਤੇ ਸਵਾਲ ਜਵਾਬ ਕਰਾਂਗੇ ਉਹਨਾਂ ਨੂੰ।
ਬਿਲਕੁਲ, ਇੱਥੇ ਬਹੁਤ ਸਾਰੇ ਹੋਰ ਵੀ ਬਜ਼ੁਰਗ ਨੇ ਜਿਹੜੇ ਉਹ ਮੌਜੂਦ ਨੇ। ਬਾਪੂ ਜੀ, ਇਸ ਸਮੇਂ ਨਾ ਦੋ ਹਜ਼ਾਰ ਚੌਵੀ ਦੀ ਲੋਕ ਸਭਾ ਚੋਣਾਂ ਚੱਲ ਰਹੀਆਂ ਨੇ, ਬਹੁਤ ਥਾਂ ਤੇ ਚੋਣਾਂ ਮੁਕੰਮਲ ਹੋ ਗਈਆਂ ਨੇ, ਬਹੁਤ ਥਾਂ ਤੇ VOTING ਅਜੇ ਪੈਂਡਿੰਗ ਪਈ ਹੈ। ਹਰਿਆਣਾ ਦੀ ਗੱਲ ਕਰੀਏ, ਪੰਜਾਬ ਦੀ ਗੱਲ ਕਰੀਏ, ਦਿੱਲੀ ਦੀ ਗੱਲ ਕਰੀਏ, ਤਾਂ ਇਹਨਾਂ ਫੇਸਾਂ ਕਿਸ ਤਰ੍ਹਾਂ ਨਾਲ ਹੁਣ ਜਿਹੜੀ ਪਿੰਡਾਂ ਦੀ ਸੱਥ ਹੁੰਦੀ ਹੈ ਨਾ, ਉੱਥੇ ਬਹੁਤ ਸਾਰੀਆਂ ਠੇਠ ਗੱਲਾਂ ਹੁੰਦੀਆਂ ਨੇ। ਕੋਈ ਇਸ ਵਕਤ ਸੱਥਾਂ ਦੇ ਵਿੱਚ ਕੀ ਚਰਚਾਵਾਂ ਜਿਹੜੀਆਂ ਉਹ ਛਿੜੀਆਂ ਹੋਈਆਂ ਨੇ?
ਹੁਣ ਤਾਂ ਇਸ ਤਰ੍ਹਾਂ ਜੀ ਵੀ ਉਰੇ ਨਾ ਸਾਡੇ ਡਿਸਪੈਂਸਰੀ ਹੈ ਇੱਕ ਬੜੀ ਸਨੇਟੇ ਬਣੀ ਹੋਈ ਹੈ, ਉਹ ਦੋ ਸਾਲ ਢਾਈ ਉਹਦੀ ਬਿਲਡਿੰਗ ਨੂੰ ਤਿਆਰ ਹੋਈ ਨੂੰ ਹੋ ਗਏ, ਉਹ 'ਚ ਡਾਕਟਰ ਕੋਈ ਨਹੀਂ। ਹਾਲਾਂਕਿ ਉਹ ਬਣੀ ਇਸੇ ਕਰਕੇ ਸੀ ਵੀ ਜਿਵੇਂ ਬਨੂੜ ਹੈ ਨਾ ਵੀ ਇਹ ਰੋਡ 'ਤੇ ਹੈ, ਕੋਈ ਹਾਦਸਾ ਰਾਤ ਬਰਾਤ ਹੁੰਦਾ ਤਾਂ ਬੰਦਾ ਉੱਥੇ ਲੈ ਜਾ ਸਕਦਾ। ਸਾਨੂੰ ਹੁਣ ਡੇਰਾਬੱਸੀ ਆ ਛੇ ਫੇਸ ਹੈ ਨੇੜੇ, ਇਹ ਨੇੜੇ ਸੀ, ਉਹ 'ਚ ਡਾਕਟਰ ਹੋਣਾ ਚਾਹੀਦਾ। ਬਾਕੀ ਜਿਹੜੇ ਉਰੇ ਇਹ ਮੋਦੀ ਮਾਰਦਾ ਨਾ ਵੀ ਉਹ ਦੋ ਦੋ ਹਜ਼ਾਰ ਰੁਪਈਆ ਪਾ ਕੇ ਜ਼ਿਮੀਂਦਾਰਾਂ ਦੇ ਖਾਤੇ 'ਚ ਛੇ ਮਹੀਨੇ ਬਾਅਦ, ਇਹ ਕਿੰਨੀ ਕੁ ਬੜੀ ਡਿਵੈਲਪਮੈਂਟ ਹੈ ਵੀ ਜ਼ਿਮੀਂਦਾਰਾਂ ਨੂੰ ਅਸੀਂ ਇਹ ਦੇ ਰਹੇ ਹਾਂ।
ਫੇਰ ਮੈਨੀਫੈਸਟੋ ਦੇ ਵਿੱਚ ਉਹੀ ਚੀਜ਼ਾਂ ਲਿਖੀਆਂ ਨੇ
ਦੋ ਹਜ਼ਾਰ ਹੈ ਨਾ, ਦੋ ਹਜ਼ਾਰ ਕਿਆ ਅੱਜ ਦੇ ਉਹ 'ਚ ਚਾਰ ਹਜ਼ਾਰ ਰੁਪਈਆ ਸਾਲ ਦਾ ਕਿਆ ਰੱਖਦਾ, ਵੈਲਿਊ ਰੱਖਦਾ, ਜਦ ਕਿ ਹੋਰ ਮਹਿੰਗਾਈ, ਰੇਹ ਸਪਰੇਅ ਖਾਦਾਂ ਉਹ ਭਾਅ ਕਿੱਥੇ ਚਲੇ ਗਏ। ਅਤੇ ਉਸ ਤੋਂ ਬਾਅਦ ਸਾਡੇ ਬਾਦਲ ਸਾਹਿਬ ਸੀ ਸੀ ਐਮ, ਉਹ ਜਿਹੜਾ ਮੁੱਲਾਂਪੁਰ ਉਹ ਅਨੰਦਪੁਰ ਸਾਹਿਬ ਹਲਕੇ 'ਚ ਪੈਂਦਾ, ਉਹ ਜਿਹੜਾ ਕੈਂਸਰ ਹੌਸਪੀਟਲ ਹੈ ਉਹ ਡਾਕਟਰ ਮਨਮੋਹਨ ਸਿੰਘ ਦੀ ਦੇਣ ਹੈ ਅਤੇ ਬਾਦਲ ਸਾਹਿਬ ਸੀ ਐਮ ਸੀ ਇਹ ਲੈ ਕੇ ਆਏ ਸੀ, ਸਮਝ ਗਏ ਨਾ। ਬਾਕੀ ਹੋਰ ਤਾਂ ਕਿਸੇ ਪਰ ਇੱਕ ਤਿਵਾੜੀ ਸਾਹਿਬ ਉਹ ਹੁਣ ਲਾਸਟ ਜੇ ਜਾ ਕੇ ਪੰਜ ਲੱਖ ਰੁਪਈਆ ਦੇ ਗਏ ਸਕੂਲ ਵਾਸਤੇ। ਹਾਂ, ਸਕੂਲ ਵਾਸਤੇ।
ਲੱਗਦਾ ਕਿ ਹੋਰ ਵੀ ਜਿਹੜੇ ਵਿਕਾਸ ਨੇ ਜਿਹੜੇ ਉਹ ਹੋਣੇ ਚਾਹੀਦੇ ਨੇ, ਹੋਰ ਮੁੱਦੇ ਬੜੇ ਨੇ, ਖਾਸ ਕਰ ਪਿੰਡਾਂ ਦੇ ਵਿੱਚ। ਮੈਂ ਬਹੁਤ ਸਾਰੇ ਪਿੰਡਾਂ ਨੂੰ ਕਵਰ ਕੀਤਾ।
ਉਹ ਦੇਖੋ ਜੀ, ਹੁਣ ਸਾਰੇ ਐਮ ਪੀ ਖੜ੍ਹੇ ਆ, ਜਿਹੜਾ ਜਿੱਤਦਾ ਉਹਨੂੰ ਕਰਨਾ ਚਾਹੀਦਾ, ਜਿਹੜੀ ਮਰਜ਼ੀ ਪਾਰਟੀ ਦਾ ਜਿੱਤੇ। ਹੁਣ ਜਿਵੇਂ ਇਹ ਸਾਡੇ ਨਾਲੇ ਨੂਲਿਆਂ ਦਾ ਮਸਲਾ, ਉਹਨੂੰ ਉਭਾਰਨਾ ਚਾਹੀਦਾ ਫਿਰ ਉੱਥੇ ਜਾ ਕੇ।
ਕੋਈ ਹੁਣ ਐਮਪੀ ਆਉਂਦੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਤੁਸੀਂ?
ਹਾਂਜੀ ਹਾਂ, ਕਰਦੇ ਹਾਂ ਜੀ, ਨਾ ਕਰਾਂਗੇ ਹੀ ਉਹ ਤਾਂ ਅਸੀਂ ਆਪਣੀਆਂ ਮੰਗਾਂ ਦਾ ਮਤਲਬ ਰੱਖਦੇ ਹਾਂ, ਉਹ ਤਾਂ ਉਹ ਤੋਂ ਬਾਅਦ ਅਮਲ ਦੇਖੋ ਕਰਦਾ ਕੋਈ ਜਾਂ ਨਹੀਂ ਕਰਦਾ।
ਜਿੰਨੇ ਬੰਦੇ ਨੇ, ਜਿੰਨੇ ਸਾਡੇ ਕੋਲ ਆਉਂਦੇ ਨੇ, ਅਸੀਂ ਉਹਨਾਂ ਦੀ ਸੇਵਾ ਪਾਣੀ ਵੀ ਕਰਦੇ ਹਾਂ। ਉਦੋਂ ਤਾਂ ਸਾਰੀਆਂ ਸ਼ਰਤਾਂ ਸਾਡੀਆਂ ਮੰਨ ਕੇ ਜਾਂਦੇ ਨੇ, ਪਰ ਜਦੋਂ ਵੋਟਾਂ ਲੈ ਲੈਂਦੇ ਨੇ, ਜਿਹੜਾ ਬਣ ਗਿਆ ਉਹ ਵੀ ਮੁੜ ਕੇ ਸਾਨੂੰ ਮਿਲਦਾ ਨਹੀਂ।
ਇੱਥੇ ਦਾ ਸਾਡੀ ਸਾਰਿਆਂ ਨਾਲੋਂ ਵੱਡੀ ਡਿਮਾਂਡ ਤਾਂ ਹੁਣ ਰੱਖੋ ਵੀ ਜਿਵੇਂ ਉਰੇ ਡਿਸਪੈਂਸਰੀ ਆ, ਅਦਰਵਾਈਜ਼ ਇਹਦੇ ਵਿੱਚ ਕੋਈ ਦੋ ਚਾਰ ਚੰਗੇ ਡਾਕਟਰ ਜਾਂ ਇਹਦੇ ਵਿੱਚ ਚੰਗੇ ਦੋ ਚਾਰ ਬੈੱਡ ਹੋਣ ਤਾਂ ਕਿ ਕੋਈ ਸਿਆਣੇ ਬਜ਼ੁਰਗ ਨੇ ਜਿਹੜੇ ਇੱਥੇ ਹੀ ਰਹਿ ਸਕਣ। ਹੁਣ ਉਹ ਬਜ਼ੁਰਗਾਂ ਨੂੰ ਵੀ ਸਾਨੂੰ ਚੱਕ ਕੇ ਇੱਧਰ ਉੱਧਰ ਲੈ ਕੇ ਜਾਣਾ ਪੈਂਦਾ ਕੋਈ।
ਹਾਲਤ ਵੈਸੇ ਸੁਧਰੀ ਹੈ ਪਹਿਲਾਂ ਨਾਲੋਂ ਉਹ ਲੋਕਲ ਐਮ ਐਲ ਏ ਤੋਂ, ਜਿਵੇਂ ਉਹ ਮਤਲਬ ਦਰਵਾਜ਼ੇ ਦਰੂਜੇ ਲਾ ਕੇ, ਟਾਈਲਾਂ ਟੂਲਾਂ ਬਲੋਕ ਬਲੂਕ ਲਾ ਕੇ ਚਾਰ ਦੀਵਾਰੀ ਹੋਈ ਹੈ ਉਹਦੀ, ਸਕੂਲ ਦੀ ਵੀ ਮਤਲਬ ਸੁਧਾਰੀ ਹੈ, ਚਾਹੇ ਉਹ ਕਮੇਟੀ ਨੇ ਪੈਸੇ ਲਾਏ ਹੈ, ਉਹ ਜ਼ਰੂਰ ਹੋਈਆਂ। ਪਰ ਪਾਰਲੀਮੈਂਟ, ਚਲੋ ਇਹ ਤਾਂ ਸਟੇਟ ਵਾਲੀਆਂ ਹੋਏ, ਮੈਂ ਤੁਸੀਂ ਗੱਲ ਪਾਰਲੀਮੈਂਟ ਦੀ ਕਰ ਰਹੇ ਨਾ, ਪਾਰਲੀਮੈਂਟ ਦਾ ਜਿਹੜਾ ਕੈਂਸਰ ਹਸਪੀਟਲ ਹੈ ਉਹ ਬਾਦਲ ਸੀ ਐਮ ਸੀ ਤੇ ਡਾਕਟਰ ਮਨਮੋਹਨ ਸਿੰਘ ਦੀ ਦੇਣ ਹੈ, ਉਹ ਪ੍ਰਧਾਨ ਮੰਤਰੀ।
ਲੱਗਦਾ ਕਿ ਫੂਡ ਪ੍ਰੋਸੈਸਿੰਗ ਯੂਨਿਟਾਂ ਨੇ ਜਿਹੜੀਆਂ ਉਹਨਾਂ 'ਚ ਵੀ ਵਾਧਾ ਹੋਣਾ, ਕਿਉਂਕਿ ਬਹੁਤ ਸਾਰੇ ਪੇਂਡੂ ਖੇਤਰ
ਫੂਡ ਪ੍ਰੋਸੈਸਿੰਗ ਤਾਂ ਹੈ ਨਹੀਂ ਜੀ ਸਾਡੇ ਇੱਧਰ, ਕੋਈ ਹੈ ਨਹੀਂ ਨੇੜੇ ਕਿਸੇ ਪਿੰਡ 'ਚ ਨਹੀਂ।
ਲੱਗਦਾ ਉਹੀ ਚੀਜ਼ਾਂ ਮੰਗੀਆਂ।
ਆਹ ਮੰਗਣੇ ਹੋਣੀਆਂ ਚਾਹੀਦੀਆਂ ਹੈ, ਹੋਣੀਆਂ ਚਾਹੀਦੀਆਂ, ਪਰ ਹਾਲੇ ਕੋਈ ਨਹੀਂ।
ਅਸੀਂ ਤਾਂ ਇਹ ਕਹਿੰਦੇ ਸੀ ਵੀ ਜਿਹੜੀ ਸਾਡੀ ਇਹ ਡਿਸਪੈਂਸਰੀ ਆ, ਇਹਦੇ ਵਿੱਚ ਚੰਗੇ ਡਾਕਟਰ ਹੋਣ, ਚੰਗੇ ਬੈੱਡ ਹੋਣ, ਤਾਂ ਕਿ ਜਿਹੜੇ ਸਾਡੇ ਸਿਆਣੇ ਬਜ਼ੁਰਗ ਨੇ ਉਹ ਆਪਣਾ ਉਰੇ ਇਲਾਜ ਕਰਾ ਸਕਣ। ਹੁਣ ਸਾਨੂੰ ਇੱਥੋਂ ਦੇ ਸੇਫ ਫੇਸ 'ਚ ਲੈ ਕੇ ਜਾਣਾ ਪੈਂਦਾ, ਇੱਕ ਬੰਦੇ ਨੂੰ ਲੈ ਕੇ ਜਾਣਾ ਪੈਂਦਾ, ਦੋ ਬੰਦੇ ਨਾਲ ਜਾਂਦੇ ਆ। ਜੇ ਉਰੇ ਹੋਵੇ ਤਾਂ ਦੋ ਬੰਦੇ ਉਹ ਤਾਂ ਕੰਮ ਕਰ ਸਕਦੇ ਨੇ। ਬੇਰੁਜ਼ਗਾਰੀ ਤਾਂ ਪਹਿਲਾਂ ਹੀ ਬਹੁਤ ਆ, ਕੁਛ ਇੱਕਣ ਬੇਰੁਜ਼ਗਾਰੀ ਵਧਾਈ ਜਾਂਦੇ ਆ। ਕੋਈ ਇਹੋ ਜਿਹੀ ਸਹੂਲਤ ਤਾਂ ਹੈ ਨਹੀਂ, ਡਾਕਟਰੀ ਦੀ ਸਹੂਲਤ ਨਾ ਬੰਦਿਆਂ ਦੀ, ਨਾ ਔਰਤਾਂ ਦੀ, ਨਾ ਪਸ਼ੂਆਂ ਦੀ, ਕੋਈ ਸਹੂਲਤ ਨਹੀਂ ਇਸ ਪਿੰਡ ਦੇ ਵਿੱਚ, ਬਿਲਕੁਲ ਕੋਈ ਸਹੂਲਤ ਨਹੀਂ। ਜਿਹੜੀ ਜ਼ਰੂਰੀ ਸਹੂਲਤ ਇਹੀ ਆ, ਮੁੱਢਲੀ ਸਹੂਲਤ।
ਇੱਕ ਨਾ ਲੰਬੇ ਚੌੜੇ ਵਾਅਦੇ ਕੀਤੇ ਜਾਂਦੇ ਨੇ ਚੋਣਾਂ ਤੋਂ ਪਹਿਲਾਂ ਲੀਡਰਾਂ ਵੱਲੋਂ ਖਾਸ ਤੌਰ ਦੇ ਉੱਤੇ,
ਹੁਣ ਵੀ ਕਰਦੇ ਆ ਰਹੇ ਨੇ। ਹੁਣ ਵੀ ਇੱਥੇ ਕੋਈ ਵੀ ਲੀਡਰ ਆਉਂਦਾ, ਬੜੇ ਤਕੜੇ ਤਕੜੇ ਵਾਅਦੇ ਕਰਦਾ, ਹਾਂ ਜੀ ਤੁਹਾਡਾ ਹੁਣੇ ਹੀ ਕਰ ਦਾਂਗੇ, ਬਸ ਸਾਨੂੰ ਬਣਾ ਦਿਓ, ਬਣਨ ਤੋਂ ਬਾਅਦ ਪਹਿਲਾਂ ਤੁਹਾਡੇ ਇਹੀ ਕੰਮ ਕਰਾਂਗੇ, ਬਾਅਦ ਦੇ ਵਿੱਚ ਮਿਲਦਾ ਕੋਈ ਨਹੀਂ।
ਲੱਗਦਾ ਪਿੰਡ ਵਾਲੇ ਬਹੁਤ ਛੇਤੀ ਗੱਲਾਂ 'ਚ ਆ ਜਾਂਦੇ ਨੇ ਲੀਡਰਾਂ ਦੀਆਂ 'ਚ।
ਲੀਡਰਾਂ ਦੀਆਂ ਗੱਲਾਂ ਦੇ ਵਿੱਚ ਵੀ ਆ ਜਾਂਦੇ ਨੇ। ਪਹਿਲਾਂ ਇਹਨਾਂ ਨੇ ਆਪਦੇ ਬੰਦੇ ਛੱਡੇ ਹੁੰਦੇ ਆ, ਉਹ ਸਾਰੇ ਬੰਦਿਆਂ ਨੂੰ ਕਵਰ ਕਰ ਜਾਂਦੇ ਆ, ਉਹ ਲੋਕਾਂ ਤੋਂ ਖਰਚਾ ਵੀ ਕਰਵਾ ਦਿੰਦੇ ਆ, ਅਗਲਿਆਂ ਦੀ ਚੰਗੀ ਸੇਵਾ ਪਾਣੀ ਵੀ ਕਰ ਦਿੰਦੇ ਆ, ਪਰ ਬਾਅਦ ਦੇ ਵਿੱਚ ਉਹਦਾ ਨਤੀਜਾ ਕੋਈ ਨਹੀਂ ਨਿਕਲਦਾ, ਕੋਈ ਨਹੀਂ ਨਿਕਲਦਾ।
ਬਾਪੂ ਜੀ, ਤੁਸੀਂ ਤਾਂ ਬੜੇ ਲੀਡਰ ਦੇਖੇ ਹੋਣੇ ਆਪਣੇ ਸਮਿਆਂ ਦੇ ਵਿੱਚ ਨਾ, ਵੀ ਬਹੁਤ ਸਾਰੇ ਡਿਵੈਲਪਮੈਂਟ ਤੁਸੀਂ ਪਿੰਡ ਨੂੰ ਵੀ ਬਦਲਦੇ ਹੋਏ ਦੇਖਿਆ ਹੋਊਗਾ, ਕਿੰਨਾ ਕੁ ਪਿੰਡ ਬਦਲ ਗਿਆ?
ਸਾਡਾ ਪਿੰਡ ਦਾ ਜੀ ਉੱਥੇ ਹੀ ਖੜ੍ਹਿਆ, ਕੋਈ ਬਦਲਿਆ ਨਹੀਂ ਹੈ।
ਉੱਥੇ ਹੀ ਖੜਾ।
ਗਲੀਆਂ ਨਾਲੇ ਨਹੀਂ ਮੁੱਕਦੀਆਂ ਨਹੀਂ ਕਿੰਨਾ, ਗਲੀਆਂ ਨਾਲੇ ਨਹੀਂ ਮੁੱਕਦੀਆਂ ਇਹਨਾਂ ਬਾ, ਹੋਰ ਕਿ ਨਹੀਂ, ਉਹੀ ਮੁੜ ਮੁੜ ਕੇ ਉਹਨੇ ਦੇੜੀਆ ਫਿਰ ਦੁਬਾਰਾ ਬਣਾ ਦੇ। ਹਾਂ ਫਿਰ।
ਸਾਡਾ ਨਹੀਂ ਜੀ ਕੋਈ ਵੀ, ਕੋਈ ਸ਼ਮਸ਼ਾਨ ਘਾਟ ਹੀ ਪਏ ਆ, ਬੁਰਾ ਹਾਲ ਹੈ, ਬਾਂਕੇ ਦੇ ਆ, ਕੋਈ ਨਹੀਂ ਕਰਦਾ ਹੈ ਜੀ। ਬਾਅਦ ਇਹਨਾਂ ਨੇ ਕਰ ਜਾਣੇ ਆ, ਬਾਅਦ ਕੇ ਵਿੱਚ ਕੋਈ ਨਹੀਂ ਪੁੱਛਦਾ ਹੈ। ਹਾਂ ਜੀ, ਕੋਈ ਨਹੀਂ ਆਉਂਦਾ ਹੈ ਉਰੇ। ਹਾਂ ਜੀ।
ਲੱਗਦਾ ਕਿ ਹੁਣ ਤਾਂ ਬਹੁਤ ਜ- ਜਾਗਰੂਕਤਾ ਦਾ ਸਮਾਂ ਆ ਗਿਆ ਹੈ, ਬਹੁਤ ਜ਼ਿਆਦਾ ਸੋਸ਼ਲ ਮੀਡੀਆ ਚੱਲ ਪਿਆ ਹੈ, ਹੁਣ ਤਾਂ ਸਵਾਲ ਜਵਾਬ ਵੀ ਬਹੁਤ ਲੋਕ ਕਰਨ ਲੱਗ ਗਏ ਨੇ, ਜਾਗਰੂਕ ਹੋ ਗਏ ਨੇ।
ਸਵਾਲ ਜਵਾਬ ਤਾਂ ਕਰਨ ਲੱਗ ਗਏ ਜੀ, ਹੁਣ ਤਾਂ ਬਸ ਇਹਨੂੰ ਮੋਦੀ ਨੂੰ ਬਦਲਣਾ ਚਾਹੀਦਾ, ਕਾਂਗਰਸ ਦੀ ਸਰਕਾਰ ਆਉਣੀ ਚਾਹੀਦੀ ਹੈ, ਤਾਂ ਮਤਲਬ ਮਾੜਾ ਮੋਟਾ ਫਰਕ ਪਊਗਾ।
ਕੇਂਦਰ ਸਰਕਾਰ ਤਾਂ ਉਪਲਬਧੀਆਂ ਬੜੀਆਂ ਗਿਣਾ ਰਹੀ ਹੈ ਆਪਣੀਆਂ ਮੈਨੀਫੈਸਟੋ ਦੇ ਵਿੱਚ।
ਕੋਈ ਇਹਨਾਂ ਨੇ ਉਹ ਨਹੀਂ ਕਰਨਾ ਜੀ, ਕੋਈ ਪੰਜਾਬ।
ਸਾਨੂੰ ਕੋਈ ਸਾਡੇ ਏਰੀਏ ਵਾਸਤੇ ਕੋਈ ਨਹੀਂ ਜੀ ਬੀਜੇਪੀ ਦੀ ਉਹ ਦੇਣ ਹੈ।
ਬੀਜੇਪੀ ਦੀ ਦੇਣ ਅਨੰਦਪੁਰ ਸਾਹਿਬ ਹਲਕੇ ਨੂੰ ਐਡੀ ਕੋਈ ਨਹੀਂ ਹੈ, ਐਨੀ ਕਿ ਜਿਹੜਾ ਸਾਡਾ ਚਾਲੀ ਪੰਜਾਹ ਕਿਲੋਮੀਟਰ ਦਾ ਏਰੀਆ।
ਉਹੀ ਹੈ ਜੀ, ਮਾਂ ਜੀ, ਜਬ ਕਾਂਗਰਸ ਕੀ ਸਰਕਾਰ ਆ ਜਾਏ, ਮਤਲਬ ਉਸਕਾ ਫਾਇਦਾ ਹੈ ਜੀ ਸਾਨੂੰ ਤਾਂ ਸਾਡੇ ਇਲਾਕੇ ਨੂੰ। ਹਾਂ, ਇਹਦਾ ਭਾਜਪਾ ਦਾ ਕੋਈ ਨਹੀਂ, ਦਸ ਸਾਲ ਹੋ ਗਏ, ਕੋਈ ਲੈਣ ਨਹੀਂ, ਕੋਈ ਦੇਣ ਨਹੀਂ, ਦੁਨੀਆ ਹੀ ਬਰਾਨ ਹੁੰਦੀ ਫਿਰ ਰਹੀ ਹੈ। ਬੁਰੇ ਹਾਲ ਹੈ, ਟੈਕਸ ਲਾ ਦੇ, ਬੁਰੇ ਹਾਲ ਹੈ, ਤੇਲ ਵਧਾ ਦੇ, ਜ਼ਿਮੀਂਦਾਰਾਂ ਦਾ ਮੰਦਾ ਹਾਲ ਹੈ ਬਹੁਤ।
ਉਹਨਾਂ ਦਾ ਕਿਹਾ ਕਿ ਜੀਐਸਟੀ ਲੱਗਿਆ ਤਾਂ ਲੋਕਾਂ ਨੂੰ ਬਹੁਤ ਜ਼ਿਆਦਾ ਉਹ 'ਚ ਸਹੂਲਤਾਂ ਮਿਲੀਆਂ ਨੇ, ਹੋਰ ਕਿੰਨੇ ਜਿਹੜੇ ਟੈਕਸ ਲੱਗੇ ਨੇ, ਜਿੰਨੇ ਟੈਕਸ ਰੈਵਨਿਊ ਜਨਰੇਟ ਹੋ ਰਿਹਾ ਉਹ ਲੋਕਾਂ ਦੀ ਲੱਗ ਰਿਹਾ ਦੁਬਾਰਾ।
ਇਹ ਲੋਕਾਂ 'ਤੇ ਹੀ ਪੈ ਰਿਹਾ ਜੀ, ਸਾਰੇ ਲੋਕਾਂ ਪਰੇ ਪੈ ਰਿਹਾ। ਮੁੜ ਕੇ ਆਣ ਕੇ ਲੋਕਾਂ ਨੇ ਭਰਨਾ, ਲੋਕਾਂ ਨੇ ਰੇਹ ਦਵਾਈਆਂ ਵਧਾ ਦੀਆਂ, ਤੇਲ ਵਧਾ ਦੇ, ਡੀਜ਼ਲ ਫੀਜ਼ਲ ਇਹ ਸਾਰੇ ਵਧਾ ਦੇ, ਗੈਸ ਸਿਲੰਡਰ ਚਾਰ ਸੌ ਦੇ ਕਿੱਥੇ ਇੱਕ ਹਜ਼ਾਰ ਰੁਪਈਏ ਪਰ ਪਹੁੰਚਾ ਦੇ।
ਰੇਹ ਤੋਂ ਅੱਜ ਡੀਜ਼ਲ ਫੀਜ਼ਲ ਗੈਸ ਸਿਲੰਡਰ ਕਿੱਥੇ ਕਿੱਥੇ ਹੈਗਾ?
ਇਹ ਮੋਦੀ ਕਿਉਂ ਦੇਣੇ ਇਹ?
ਲੱਗਦਾ ਕਿ ਮਹਿੰਗਾਈ ਨੂੰ ਵੀ ਹੁਣ ਘਟਣਾ ਚਾਹੀਦਾ ਹੈ, ਕਿਉਂਕਿ ਉਹ ਤਾਂ
ਘਟਦੀ ਨਹੀਂ ਮਹਿੰਗਾਈ ਨਹੀਂ ਜੀ ਘਟਦੀ ਪੂਰੇ ਵੀ, ਹਾਂ ਬਸ ਉੱਪਰ ਨੂੰ ਜਾ ਰਹੀ ਹਮਗਾ। ਹੂੰ ਦਾ ਮਤਲਬ ਰੇਹ ਦੇਖ ਲੈ, ਰੇਹ ਦਵਾਈਆਂ ਕਿੰਨੀਆਂ ਵਧ ਗਈਆਂ, ਆਪਣਾ ਫਸਲ ਕੇ ਪੈਸੇ ਘੱਟ ਵਧਾਂਗੇ ਮਤਲਬ।
ਫਸਲ ਦੇ ਪੈਸੇ ਵੀ ਤਾਂ ਫਸਲ ਦੇ ਪੈਸਿਆਂ ਦੀ ਤੁਸੀਂ ਗੱਲ ਕਰ ਰਹੇ ਹੋ। ਇਸ ਵਕਤ ਕੇਂਦਰ ਦੀ ਸਰਕਾਰ ਵੱਲੋਂ, ਯਾਨੀ ਕਿ ਬੀਜੇਪੀ ਵੱਲੋਂ ਜਦੋਂ ਆਪਣਾ ਮੈਨੀਫੈਸਟੋ ਜਾਰੀ ਕੀਤਾ ਗਿਆ ਤਾਂ ਉਸ ਦੇ ਵਿੱਚ ਇਹ ਸਪਸ਼ਟ ਤੌਰ ਦੇ ਉੱਤੇ ਲਿਖਿਆ ਗਿਆ ਸੀ ਕਿ ਐਮਐਸਪੀ ਹੈ ਜਿਹੜੀ ਉਹ ਕਿਸਾਨਾਂ ਨੂੰ ਦਿੱਤੀ ਜਾ ਰਹੀ ਹੈ।
ਉਸੀ ਪਿੱਛੇ ਡੰਡਾ ਤਾਂ ਖੜ ਕਰਿਆ, ਕਿਹੜਾ ਦੇ ਰਿਹਾ ਉਹ ਰੱਖ ਨਹੀਂ ਦੰਦੇ ਨਹੀਂ ਨਾ, ਉਹ ਕਹਾ ਹਮੇਂ ਦੰਦੇ ਹੈ। ਹੂੰ ਆਹ ਇਹੀ ਤਾਂ ਚੱਕਰ ਹੈ ਜੀ ਕਿ ਨਹੀਂ।
ਇਹੀ ਤਾਂ ਚੱਕਰ ਚੱਲ ਰਿਹਾ ਜੀ ਸਾਰਾ, ਇਹੀ ਤਾਂ ਸਾਰਾ ਕਿਸਾਨ ਮਰ ਗਏ, ਬੁਰੇ ਹਾਲ ਹੈ।
ਪਿੱਛੇ ਮੂੰਗੀ ਬੀਜ ਕੇ ਵੇਚੀ ਹੈ ਲੋਕਾਂ ਨੇ।
ਇਸੀ ਇਸੀ ਕਾਨੂੰਨ ਪਿੱਛੇ ਤਾਂ ਕਿਸਾਨ ਮਰ ਰਹੇ ਹੈ ਜੀ, ਬੁਰਾ ਹਾਲ ਹੈਗਾ। ਇੱਥੇ ਅੰਬਾਲੇ ਦੀ ਸੜਕ ਗਈ ਹੈ, ਮੰਦਾ ਹਾਲ ਹੈ, ਦੁਨੀਆ ਬਰਾਨ ਹੁੰਦੀ ਫਿਰ ਰਹੀ ਹੈ।
ਉਹ ਸਮਝੋ ਬੰਦ
ਇਹ ਗੌਰਮੈਂਟ ਕੀ ਉਹ ਸਾਰੀ ਉਹ ਹੈਗੀ, ਖੱਟੜ ਸਰਕਾਰ ਨੇ, ਭਾਜਪਾ ਸਰਕਾਰ ਨੇ ਇਹ ਸਾਰੇ ਕੰਮ ਕਰੇ ਹੋਏ, ਦੁਨੀਆ ਬਰਾਨ ਕਰ ਰਹੇ ਹੋ।
ਕੀ ਕਹਿ ਰਹੇ ਤੁਸੀਂ?
ਨਹੀਂ, ਕੁਝ ਨਹੀਂ, ਇਹ ਤਾਂ ਹੁਣ ਮਤਲਬ ਜਿਹੜਾ ਬਾਰਡਰ ਬੂਡਰ ਬੰਦ ਕਰਿਆ ਵਾ ਨਾ, ਇਹ ਤਾਂ ਜ਼ਿਮੀਂਦਾਰ ਤਾਂ ਇੱਕ ਪਾਸੇ ਬੈਠੇ ਐ, ਉਹ ਤਾਂ ਸਰਕਾਰ ਨੇ ਰੋਕੇ ਹੋਏ ਐ।
ਕਿਹਦੀ ਕਿਹਦੀ ਫਸਲ ਦੀ ਗੱਲ ਕਰ ਰਹੇ ਸੀਗੇ?
ਐਮਐਸਪੀ ਵਾਲੀ ਗੱਲ ਹੈ ਨਾ, ਪਿੱਛੇ ਕਹਿ ਰਹੇ ਸੀ ਵੀ ਮੂੰਗੀ ਦਾ ਇਹ ਰੇਟ ਮਿਲੂਗਾ ਜੀ, ਉਹ ਕਿਹੜੇ ਨੂੰ ਮਿਲਿਆ? ਉਹ ਨਹੀਂ ਮਿਲਿਆ ਲੋਕਾਂ ਨੂੰ, ਉਹੀ ਵਪਾਰੀਆਂ ਨੂੰ ਵੇਚਣੀ ਪਈ ਸਸਤੇ ਭਾਅ ਤੇ।
ਲੱਗਦਾ ਕਿ ਇਸ ਨਾਲ ਭਰੋਸਾ ਚੱਕਿਆ ਜਾਂਦਾ ਲੀਡਰਾਂ ਤੋਂ ਵੀ ਜਿਹੜੇ ਦਲ ਬਦਲ ਲੈਂਦੇ ਨੇ ਜਾਂ ਸੀਟ ਛੱਡ ਕੇ ਦੂਸਰੀ ਸੀਟ ਤੇ ਚੱਲ ਜਾਂਦੇ, ਦੂਸਰੀ ਸੀਟ ਵਾਲਾ ਇੱਧਰ ਆ ਜਾਂਦਾ।
ਆਓ ਫਿਰ ਦੇ ਮੋਦੀ ਪਾ ਉਹੀ ਨਹੀਂ ਕੰਮ ਕਰਿਆ ਮੋਦੀ ਨੇ, ਜਿਹੜੇ ਉਹਨਾਂ ਦੇ ਚਲੇ ਗਏ ਦਾਗੀ ਕਹਿੰਦੇ ਇਹਨਾਂ ਨੂੰ ਪਹਿਲਾਂ, ਉਸੇ ਜਗ੍ਹਾ ਠੀਕ ਹੋ ਗਏ ਸਾਰੇ ਫਿਰ। ਹਾਂ ਦੇਖ ਲੈ, ਉਹਨਾਂ ਉਹਨਾਂ ਕਹਿੰਦੇ ਕਿ ਭ੍ਰਿਸ਼ਟਾਚਾਰ ਕਰਿਆ ਵਾ ਇਹਨੇ, ਇੰਨੇ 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 ਪੈਸੇ ਖਾ ਕੇ ਜਦ ਉਹਨਾਂ ਪਤਾ ਲੱਗਿਆ ਫਿਰ ਸਭ ਕੁਝ ਠੀਕ ਹੈ।
ਤਾਂ ਇੱਥੇ ਬਾਪੂ ਜੀ ਕਹਿ ਰਹੇ ਨੇ ਕਿ ਜਿਹੜੇ ਦਲ ਬਦਲੂ ਨੇ ਖਾਸ ਤੌਰ ਦੇ ਉੱਤੇ ਉਹਨਾਂ ਦੇ ਉੱਤੇ ਜ਼ਰੂਰ ਭਰੋਸਾ ਜਿਹੜਾ ਉਹ ਉੱਡਦਾ ਜਾ ਰਿਹਾ ਹੈ। ਤਾਂ ਇੱਥੇ ਹੋਰ ਵੀ ਪਿੰਡ ਦੇ ਬਾਪੂ ਜੀ ਕਹਿ ਰਹੇ ਸੀਗੇ, ਕਹਿੰਦੇ ਜਿਹੜੇ ਦਲ ਬਦਲੂ ਨੇ ਨਾ ਖਾਸ ਤੌਰ ਦੇ ਉੱਤੇ ਉਹਨਾਂ ਤੋਂ ਬਹੁਤ ਭਰੋਸਾ ਉੱਡਦਾ ਜਾ ਰਿਹਾ ਹੈ। ਕਹਿੰਦੇ ਜਿੰਨੇ ਇਸ ਵਾਰ ਦਲ ਬਦਲੇ ਲੀਡਰਾਂ ਨੇ ਉਹ ਅੰਤ ਹੀ ਕਰਤੀ।
ਦਲ ਬਦਲੂਗਾ ਤਾਂ ਹੈਗਾ ਜੀ, ਦੇਖੋ ਜਿਹੜਾ ਵੀ ਪਾਰਟੀ ਹੈ ਮੌਕੇ ਦਾ ਲਾਭ ਲੈ ਰਹੀ ਹੈ, ਪਰ ਜਿਹੜੀ ਹੁਣ ਕੰਮ ਕਾਂਗਰਸ ਸਰਕਾਰ ਨੇ ਕਰਨੇ ਨਾ, ਉਹ ਕੰਮ ਵੱਖਰੇ ਹੋਣਗੇ। ਪ੍ਰਧਾਨ ਮੰਤਰੀ ਲੋਕਾਂ ਨੇ ਦੇਖ ਲਿਆ, ਨਰਿੰਦਰ ਮੋਦੀ ਪ੍ਰਤਿਆਗ ਹੈ, ਕੋਈ ਕੰਮ ਐਡਾ ਉਹਨੇ ਕੋਈ ਖਾਸ ਕਰਿਆ ਨਹੀਂ। ਨੋਟਬੰਦੀ ਕਰੀ, ਜਦ ਲੋਕ ਮਾਰਦੇ ਲਾਈਨਾਂ ਮਾ ਖੜਾ ਗਏ।
ਹੋਰ ਦੇਖੋ ਕਿਸਾਨ ਅੰਦੋਲਨ ਹੈ, ਉਹ ਵੀ ਉਸਕੀ ਵਜ੍ਹਾ 'ਤੇ ਐਡਾ ਬੜਾ ਵਿਰੋਧ ਝੱਲ ਰਹੇ ਲੋਕ। ਕਿਸੇ ਦਾ ਵੀ ਕੋਈ ਕੰਮ ਮੋਦੀ ਨੇ ਕਰਿਆ ਨਹੀਂ ਹੈਗਾ, ਲੋਕ ਤੰਗੇ ਹੈ। ਹੁਣ ਕਰਕੇ ਹੁਣ ਜਿਹੜੀ ਵੋਟ ਹੈ ਸਾਰੀ ਕਾਂਗਰਸ ਨੂੰ ਪੈਣੀ ਹੈ, ਮੋਦੀ ਦੇ ਵਿਰੁੱਧ ਪੈਣੀ ਹੈ। ਕੋਈ ਕੰਮ ਉਹਨੇ ਕੋਈ ਕਰਿਆ ਨਹੀਂ ਹੈ। ਕਾਂਗਰਸ ਹੁਣ ਆਸ ਹੈ ਲੋਕਾਂ ਨੂੰ ਵੀ ਕੰਮ ਵਧੀਆ ਕਰੂ।
ਨਹੀਂ, ਕਾਂਗਰਸ ਕਾਂਗਰਸ ਦੀ ਤੁਸੀਂ ਗੱਲ ਕਰ ਰਹੇ ਹੋ, ਕਾਂਗਰਸ ਨੇ ਤਾਂ ਖੁਦ C two plus fifty formula apply ਨਹੀਂ ਕੀਤਾ ਹੈਗਾ, ਜੋ ਕਿਸਾਨ ਮੰਗ ਰਹੇ ਸੀਗੇ, ਜੋ ਜ਼ਿਮੀਂਦਾਰ ਮੰਗ ਰਹੇ ਸੀ, ਪਿੰਡ ਦੇ ਲੋਕ ਮੰਗ ਰਹੇ ਸੀਗੇ, ਸਵਾਮੀਨਾਥਨ ਰਿਪੋਰਟ ਲਾਗੂ ਕਰੋ, ਕਾਂਗਰਸ ਨੇ ਕੀਤੀ ਨਹੀਂ।
ਨਹੀਂ, ਹੁਣ ਤਾਂ ਕਰੂੰਗੇ, ਕਹਿ ਰਹੇ ਲਿਖ ਕੇ ਦਿਆ ਚੋਣ ਮੈਨੀਫੈਸਟੋ ਵਿੱਚ ਹਮੇਂ ਕਰਾਂਗੇ।
ਤੁਹਾਡੇ ਪਿੰਡ ਦੇ ਲੋਕ ਕਹਿ ਰਹੇ ਸੀ, ਕਹਿੰਦੇ ਲਿਖ ਕੇ ਦਾਅਵੇ ਤਾਂ ਪਹਿਲਾਂ ਵੀ ਹੋਏ ਨੇ ਬਹੁਤ ਜ਼ਿਆਦਾ, ਪਰ ਫਿਰ ਲੋਕ ਉਹਨਾਂ ਚੀਜ਼ਾਂ 'ਚ ਆ ਜਾਂਦੇ ਨੇ।
ਨਹੀਂ ਕਰੂੰਗਾ ਫਿਰ ਬਦਲ ਦੂੰਗਾ ਇਹਨਾਂ ਨੂੰ, ਫਿਰ ਹੋਰ ਦੇਖ ਲਵਾਂਗੇ ਕੋਈ ਨਵੀਂ ਪਾਰਟੀ। ਕਰਾਉਣੀ ਤਾਂ ਪੈਣੀ, ਇੱਕ ਦਿਨ ਕਰਨੀ ਪੈਣੀ ਹੈ। ਹੁਣ ਜੇ ਲੋਕ ਹੋ ਗਏ ਹੱਕ ਮਾ ਖੜ ਗਏ ਵੀ ਐਮ ਐਸ ਪੀ ਜਿਹੜਾ ਕਾਨੂੰਨ ਹੈ ਪਾਸ ਹੋਣਾ ਚਾਹੀਦਾ, ਕਰਨਾ ਪੈਣਾ ਇੱਕ ਦਿਨ। ਹੁਣ ਕਰਦਾ ਇਹਨਾਂ ਕਿ ਬੱਲੇ ਬੱਲੇ ਹੋ ਜੂਗੀ, ਨਹੀਂ ਫੇਰ ਸਹੀ ਪੰਜ ਸਾਲ ਬਾਅਦ ਫੇਰ ਬਦਲ ਹੋ ਜੂਗੇ ਵੀ।
ਬਦਲਾਅ ਦੇਖਿਆ ਸੀਗਾ ਪਹਿਲਾਂ ਵੀ, ਉਹ ਠੀਕ ਰਹਿ ਗਿਆ ਉਹ ਵੀ?
ਕਿਹੜਾ ਜੀ? ਆਹ ਜਿਹੜਾ ਨਵੀਂ ਸਰਕਾਰ ਬਣੀ ਤੀ, ਇਹਦੇ ਵਰਗਾ ਦਾ ਬਦਲਾਅ ਬਾਰ-ਬਾਰ ਆਉਣਾ ਚਾਹੀਦਾ, ਕਿਉਂਕਿ ਬਹੁਤ ਵਧੀਆ ਬਦਲਾਅ ਕਰਿਆ ਇਹਨਾਂ ਨੇ। ਸਾਰੀ ਦੁਨੀਆ ਜਿੰਨੀ ਹੈ ਦੀ ਪਬਲਿਕ ਸਭ ਖੁੱਡੇ ਲਾਈਨ ਲਾਤੀ ਇਹਨਾਂ ਨੇ। ਕੋਈ ਇਹਨਾਂ ਨੇ ਨਾ ਕੋਈ ਆਹ ਮਜ਼ਦੂਰ ਛੱਡਿਆ, ਨਾ ਕੋਈ ਜ਼ਿਮੀਂਦਾਰ ਛੱਡਿਆ, ਸਭ ਇਹਨਾਂ ਨੇ ਖੁੱਡੇ ਲਾਈਨ ਲਾਤੇ। ਢਾਈ ਸਾਲ ਹੋ ਗਏ ਬਣਿਆ ਨੂੰ, ਇਹਨਾਂ ਨੇ ਕੱਖ ਨਹੀਂ ਕਰਿਆ ਹੈਗਾ। ਢਾਈ ਸਾਲ ਦੇ ਵਿੱਚ ਪਿੰਡ 'ਚ ਆ ਕੇ ਪੈਰ ਨਹੀਂ ਪਾਇਆ ਐਮ ਐਲ ਏ ਨੇ, ਕਦੇ ਪੁੱਛਿਆ ਨਹੀਂ ਆ ਕੇ ਵੀ ਕਿਆ ਕੰਮ ਕਰਨਾ ਪੰਚਾਇਤ ਨੇ, ਕਿਆ ਨਹੀਂ ਕਰਨਾ। ਜਿਹੜਾ ਸਾਡਾ ਪੰਚਾਇਤ ਦਾ ਫੰਡ ਤਾਂ ਉਹ ਵੀ ਨਹੀਂ ਸਾਨੂੰ ਖਰਚਣ ਦਿੱਤਾ ਇਹਨਾਂ ਨੇ, ਉਹ ਵੀ ਅੱਧ ਵਿਚਾਲੇ ਰਹਿ ਗਿਆ। ਉਧਰ ਪੰਚਾਇਤਾਂ ਭੰਗ ਕਰ।
ਤਾਰੇ ਹੋਣੇ ਹੁਣ, ਤਾਰੇ ਨੇ
ਹਾਂਜੀ, ਹੁਣ ਕਿੱਥੇ ਆਉਂਦੇ? ਹੁਣ ਆਏ ਹੀ ਨਹੀਂ ਹਾਲੇ ਵੀ ਕੋਈ। ਇੱਕ ਦਿਨ ਆਏ ਆ ਮਾੜਾ ਮੋਟਾ ਦਸ ਮਿੰਟ ਘੁੰਮ ਕੇ ਇੱਕ ਜਗ੍ਹਾ ਬੈਠ ਕੇ ਚਲੇ ਗਏ, ਹੁਣ ਵੀ ਨਹੀਂ ਆਉਂਦੇ ਹੈਗੇ ਉਹ।
ਹਲੇ ਵੀ ਨਹੀਂ ਆਏ।
ਪੰਚਾਇਤਾਂ ਭੰਗ ਕਰਤੀਆਂ ਛੇ ਮਹੀਨੇ ਪਹਿਲਾਂ ਹੀ, ਕਿਆ ਲੋੜ ਤੀ ਕਰਨੇ ਦੀ? ਲੋਕ ਫਿਰੀ ਜਾਂਦੇ ਆ ਵੀ ਕਿਤੇ ਮੋਹਰ ਲਵਾਈਏ, ਕਿਆ ਕਰੀਏ, ਕਦੇ ਲੰਬੜਦਾਰ ਕੋਲ ਭੇਜਦੇ, ਕਦੇ ਕਿਸੇ ਕੋਲ ਭੇਜਦੇ ਆ, ਜਿਹੜਾ ਕੋਈ ਕੰਮ ਰਹਿ ਜਾਂਦਾ। ਕੰਮੇ ਨਹੀਂ ਹੁੰਦੇ ਹੈਗੇ ਹੁਣ। ਕੰਮ ਤਾਂ ਤਾਂ ਹੀ ਹੈ ਜੇ ਕੋਈ ਚਾਹੂਗਾ ਵੀ ਕੰਮ ਕਰਾਈਏ ਅਸੀਂ।
ਅੱਛਾ, ਪਿੰਡਾਂ ਦੇ ਵਿੱਚ ਇਸ ਵਕਤ ਸਭ ਤੋਂ ਜ਼ਿਆਦਾ ਕਿਸਾਨੀ ਹੁੰਦੀ ਹੈ, ਲੱਗਦਾ ਕਿ ਇਸ ਵਕਤ ਫੂਡ ਪ੍ਰੋਸੈਸਿੰਗ ਯੂਨਿਟਾਂ ਦੇ ਵਿੱਚ ਜਿਹੜਾ ਵਾਧਾ ਹੋਣਾ ਚਾਹੀਦਾ ਤਾਂ ਜੋ ਕਿਸਾਨ ਵੀ ਜਿਹੜਾ ਸੁਖਾਲਾ ਹੋ ਜਾਵੇ ਅਤੇ ਰੁਜ਼ਗਾਰ ਵੀ ਮਿਲ ਜਾਵੇ ਪਿੰਡ ਦੇ ਜਿਹੜੇ ਨੌਜਵਾਨ ਨੇ।
ਫੂਡ ਪ੍ਰੋਸੈਸ ਤਾਂ ਇੱਕ ਪਾਸੇ ਰਿਹਾ, ਪਿਛਲੇ ਸਾਲ ਸਾਡੇ ਐਡਾ ਨੁਕਸਾਨ ਹੋਇਆ ਫਸਲ ਦਾ, ਕਿਸੇ ਨੇ ਕੋਈ ਰੁਪਈਆ ਨਹੀਂ ਦਿੱਤਾ ਹੈਗਾ, ਕੋਈ ਮੁਆਵਜ਼ਾ ਕਿਸੇ ਨੂੰ ਨਹੀਂ ਮਿਲਿਆ।
ਕੋਈ ਮੁਆਵਜ਼ਾ ਨਹੀਂ ਆਇਆ।
ਸਾਰਾ ਸਾਡਾ ਇਲਾਕਾ ਤਬਾਹ।
ਕੇਂਦਰ ਸਰਕਾਰ ਵੱਲੋਂ ਕਿਹਾ ਗਿਆ ਛੇ ਹਜ਼ਾਰ ਪ੍ਰਤੀ ਏਕੜ ਖਾਤਿਆਂ 'ਚ ਪਾਇਆ ਗਿਆ,
ਉਹ ਵੀ ਜਿਹੜਾ ਉਹ ਵੀ ਜਿਹੜਿਆਂ ਦੇ ਆਉਂਦੇ ਤੇ ਉਹ ਵੀ ਬੰਦ ਹੋ ਗਏ, ਉਹ ਵੀ ਬੰਦ ਹੋ ਗਏ। ਜਿਹੜਾ ਛੇ ਹਜ਼ਾਰ ਰੁਪਈਆ ਮੋਦੀ ਭੇਜਦਾ ਤਾ ਸਾਨੂੰ ਖੁਦ ਮਿਲਦਾ ਤਾਂ ਉਹ ਵੀ ਬੰਦ ਹੋ ਗਿਆ, ਤਿੰਨ ਸਾਲ ਹੋ ਗਏ।
ਕਿੰਨਾ ਸਮਾਂ ਲਿੱਤਾ?
ਬਸ ਸਾਲ ਕੁ ਆਇਆ ਹੋਣਾ ਸਾਡਾ, ਉਹਦੇ ਬਾਅਦ ਆਇਆ ਨਹੀਂ ਹੈਗਾ। ਆਹ ਆ ਇੰਨੀਆਂ ਮੁਸ਼ਕਿਲਾਂ ਸਾਡੇ, ਸਾਡਾ ਪਾਣੀ ਸਾਰਾ ਬੰਦ ਪਿਆ ਇੱਧਰ, ਸਾਰਾ ਇਲਾਕਾ ਤਬਾਹ ਹੋ ਜਾਂਦਾ। ਹੁਣ ਤੱਕ ਪਾਣੀ ਨਹੀਂ ਖੁੱਲ੍ਹਿਆ ਸਰਕਾਰ ਕੋਲ, ਆਹ ਸਾਰਾ ਬੰਦ ਪਿਆ ਪਾਣੀ।
ਜਿਹੜਾ ਸਾਡਾ ਉੱਪਰੋਂ ਪਾਣੀ ਆਉਂਦਾ ਬਰਸਾਤ ਦਾ ਵੀ, ਚਾਹੇ ਕੋਈ ਵੀ ਹੈ ਨਾਲੇ ਦਾ, ਨਾ ਘੱਗਰ ਦਾ ਨਹੀਂ ਆਉਂਦਾ, ਉੱਪਰੋਂ ਹੀ ਪਾਣੀ ਬਰਸਾਤ ਦਾ ਹੀ ਜ਼ਿਆਦਾ ਆਉਂਦਾ, ਚੰਡੀਗੜ੍ਹ ਦਾ ਪਾਣੀ ਜ਼ਿਆਦਾ ਆਉਂਦਾ, ਸਾਰਾ ਬੰਦ ਪਿਆ।
ਘੱਗਰ ਦਾ ਵੀ ਆਉਂਦਾ
ਹੁਣ ਤੱਕ ਕਿਸੇ ਅਫਸਰ ਨੇ ਇਹਦੀ ਸਾਰ ਨਹੀਂ ਲਈ। ਡੀ ਸੀ ਵੀ ਆ ਲਿਆ, ਐਸ ਡੀ ਐਮ ਵੀ ਆ ਲਈ ਮੈਡਮ ਪਹਿਲਾਂ ਜਿਹੜੀ ਹੈ ਤੀ, ਹੋਰ ਵੀ ਸਾਰੇ ਮੰਤਰੀਆਂ ਸ਼ੰਤਰੀਆਂ ਨੂੰ ਸਭ ਨੂੰ ਪਤਾ ਵੀ ਇਹ ਕਿਆ ਕਿਆ ਗੱਲ ਹੈ, ਕਿਆ ਨਹੀਂ ਹੈਗੀ, ਕੋਈ ਉਰੇ ਆ ਕੇ ਖੜਦਾ ਨਹੀਂ ਹੈਗਾ।
ਚੰਡੀਗੜ੍ਹ ਦਾ ਪਾਣੀ ਆਉਂਦਾ ਜੀ ਇੱਥੇ?
ਹਾਂ, ਚੰਡੀਗੜ੍ਹ ਦਾ ਪਾਣੀ ਆਉਂਦਾ ਜੀ। ਪਿੰਡ ਦੇ ਪਰਲੇ ਪਾਸੇ ਕੋਈ ਦੋ ਸੌ ਕਿੱਲੇ ਹੋਊਗਾ ਲਗਭਗ। ਪਿਛਲੀਆਂ ਸਰਕਾਰਾਂ ਵੇਲੇ ਖੁੱਲ੍ਹਦਾ ਰਿਹਾ ਬਰਸਾਤਾਂ ਟਾਈਮ ਨੱਕਾ, ਪਰ ਹੁਣ ਤਾਂ ਬਿਲਕੁਲ ਹੀ ਨਹੀਂ ਖੁੱਲ੍ਹਿਆ ਹੈਗਾ, ਬੰਦ ਪਿਆ।
ਅੱਛਾ, ਪਿੰਡਾਂ ਦੇ ਵਿੱਚ ਨਾ ਮੈਂ ਬਹੁਤ ਥਾਂ ਤੇ ਗਿਆ ਸੀਗਾ ਜੀ, ਉੱਥੇ ਸਭ ਤੋਂ ਜ਼ਿਆਦਾ ਮੁੱਦਾ ਜਿਹੜਾ ਨਸ਼ੇ ਦਾ ਰਿਹਾ। ਨਸ਼ੇ ਦਾ ਕੋਈ ਹੈ ਇਸ ਤਰ੍ਹਾਂ ਦਾ?
ਨਸ਼ੇ ਦਾ ਤਾਂ ਕੋਈ ਨਾ।
ਜਮਾ ਨਹੀਂ ਹੈ ਇਹ ਵੀ ਪਹਿਲੀ ਵਾਰ ਪਿੰਡ ਦੇਖਿਆ ਨਸ਼ਾ ਨਹੀਂ ਹੈਗਾ।
ਨਸ਼ਾ ਘੱਟ ਹੈ ਜੀ ਸਾਡੇ, ਨਸ਼ਾ ਨਹੀਂ ਹੈਗਾ ਜੀ। ਹਾਂ ਜੀ, ਨਸ਼ਾ ਬਿਲਕੁਲ ਨਹੀਂ ਹੈਗਾ ਜੀ।
ਮੈਨੂੰ ਇਹ ਦੱਸੋ ਜੀ, ਬੀਜੇਪੀ ਨੂੰ ਜਦ ਅਸੀਂ ਵੋਟ ਨਹੀਂ ਪਾਉਂਦੇ ਤਾਂ ਬੀਜੇਪੀ ਬਣਦੀ ਕਿਉਂ ਹੈ? ਬੀਜੇਪੀ ਕਿਉਂ ਬਣਦੀ ਹੈ ਬਾਰ-ਬਾਰ ਜਦ ਅਸੀਂ ਵੋਟ ਹੀ ਨਹੀਂ ਪਾਉਂਦੇ ਉਸ ਨੂੰ? ਤਾਂ ਇਹ ਜੰਤਰ
ਪੰਜਾਬ ਨਹੀਂ ਪਾਉਂਦਾ, ਬਾਕੀ ਸੂਬੇ ਤਾਂ ਪਾਉਂਦੇ ਹੀ ਨੇ, ਕੋਈ ਤਾਂ ਸੂਬੇ ਦੇ ਲੋਕ ਪਾਉਂਦੇ ਹੀ ਹੋਣੇ।
ਨਹੀਂ ਨਹੀਂ ਜੀ ਨਹੀਂ, ਉਰੇ ਬਿਹਾਰੀ ਵੀ ਬੈਠੇ ਆ ਜੀ ਆਪਣੇ ਕੋਲ, ਉਹ ਵੀ ਕਹਿੰਦੇ ਅਸੀਂ ਵੋਟ ਨਹੀਂ ਪਾਉਂਦੇ, ਪਰ ਉਹ ਜੰਤਰ ਮੰਤਰ ਵਾਲੇ ਵੀ ਕਹਿੰਦੇ ਵੀ ਅਸੀਂ ਵੋਟ ਨਹੀਂ ਪਾਉਂਦੇ, ਬੀਜੇਪੀ ਵਾਲੀ ਫੇਰ ਬਣ ਜੇ ਸਰਕਾਰ। ਇਹ ਕੀ ਚੱਕਰ ਹੈ ਜੀ? ਇਹ ਇਹ ਆਪਣਾ ਜਿਹੜੀ ਹੇਰਾ ਫੇਰੀ ਹੈ, ਇਹ ਵੋਟਾਂ ਰਾਹੀਂ ਦੂਜੇ ਤਰ੍ਹਾਂ ਪਾਈ ਜਾਵੇ ਸਿੰਪਲ ਤਰੀਕੇ ਨਾਲ, ਇਹ ਆਪਣਾ ਵੋਟ ਆਪਣਾ ਮਸ਼ੀਨੀ ਵੋਟ ਨਾ ਪਵੇ।
ਮਸ਼ੀਨੀ ਵੋਟ ਈਵੀਐਮ ਨਾ ਯੂਜ਼ ਹੋਵੇ।
ਹਾਂਜੀ ਹਾਂਜੀ।
ਉਹ ਤਾਂ ਕਹਿੰਦੇ ਜੀ ਅਸੀਂ ਵੋਟਾਂ ਨਹੀਂ ਪਾਉਂਦੇ, ਬੀਜੇਪੀ ਸਰਕਾਰ ਆ ਜਾਂਦੀ ਹੈ।
ਲੋਕਾਂ ਨੂੰ ਇਹ ਹੈ ਨਾ ਵੀ ਜੇ ਪਰਚੀ ਨਾਲ ਵੋਟ ਹੋਵੇ ਬਿਲਕੁਲ ਉਹ ਹੈਗਾ। ਜਿਹੜੇ ਈ ਵੀ ਐਮ 'ਚ ਕਰਦੇ ਆ ਇਹ ਗੜਬੜ, ਇੰਨਾ ਸੰਘਰਸ਼ ਕਰਿਆ ਵਕੀਲਾਂ ਨੇ, ਸੁਪਰੀਮ ਕੋਰਟ ਦਿਆਂ ਨੇ, ਕਿਸਾਨ ਜਥੇਬੰਦੀਆਂ ਨੇ ਵੀ ਕਾਫੀ ਅੰਦੋਲਨ ਕਰਿਆ, ਪਰ ਨਹੀਂ ਕੋਈ ਸੁਣਾਈ ਹੈਗੀ। ਅਤੇ ਹੋਣਾ ਨਹੀਂ ਚਾਹੀਦਾ, ਅਸੀਂ ਤਾਂ ਕਹਿੰਦੇ ਪਰਚੀ ਸਿਸਟਮ ਹੋਣਾ ਚਾਹੀਦਾ ਜਿਸ ਤਰ੍ਹਾਂ ਬਾਹਰਲੀ ਕੰਟਰੀਆਂ 'ਚ ਹੈ। ਅਤੇ ਬਾਕੀ।
ਤਾਂ ਕੋਈ ਹੋਰ ਪਿੰਡ ਦੇ ਮੁੱਦੇ ਹੋਣ ਤੁਸੀਂ ਗੱਲ ਰੱਖਣਾ ਚਾਹੁੰਦੇ ਹੋ, ਕੋਈ ਹੈ?
ਮੁੱਦੇ ਤਾਂ ਸਾਡੇ ਜਿੱਦਾਂ ਐਨ ਐਚ ਵਾਲੇ ਰੋਡ ਵਾਲੇ ਹੀ ਹੈ। ਅਸੀਂ ਸਾਰਿਆਂ ਨੂੰ ਮੇਲਾਂ ਕਰ ਲਈਆਂ, ਭਗਵੰਤ ਮਾਨ ਨੂੰ, ਐਨ ਐਚ ਨੂੰ, ਜੋ ਵੀ ਜਿੰਨੇ ਵੀ ਹੈਗੇ ਸਾਡੇ ਕੋਲ ਆਏ ਵੀ। ਸਾਨੂੰ ਗੁਰਦੁਆਰਾ ਸਾਹਿਬ ਹੈਗਾ ਉੱਥੇ ਪਹਿਲਾਂ ਕੱਟ ਰੱਖਣ ਨੂੰ ਮੰਨਦੇ ਨਹੀਂ ਸੀਗੇ ਜੀ ਬਿਲਕੁਲ ਵੀ, ਪਰ ਹੁਣ ਮੰਨੇ ਹੈ, ਜਦੋਂ ਰੱਖੂਗੇ ਜਦ ਦੀ ਗੱਲ ਹੈ। ਅਜੇ ਤਾਂ ਲੋਲੀਪੋਪ ਦੇ ਵਾ ਜੀ, ਲੋਲੀਪੋਪ ਹੈ ਅਜੇ ਤਾਂ।
ਲੋਲੀਪੋਪ ਤਾਂ ਬਿਲਕੁਲ ਪਿੰਡ ਦੇ ਮੁੱਦੇ ਜਿਹੜੇ ਆ ਉਹ ਜਾਣੇ ਨੇ, ਜਿਸ ਦੇ ਵਿੱਚ ਖਾਸ ਤੌਰ ਦੇ ਉੱਤੇ ਸਿਹਤ ਨੂੰ ਲੈ ਕੇ ਬਹੁਤ ਜ਼ਿਆਦਾ ਜਿਹੜੇ ਮੁੱਦੇ ਨੇ ਜਿਹੜੇ ਉਹ ਉੱਠੇ ਨੇ ਕਿ ਸਿਹਤ ਵੱਲ ਜ਼ਰੂਰ ਧਿਆਨ ਦੇਣਾ ਚਾਹੀਦਾ ਸਰਕਾਰਾਂ ਨੂੰ, ਇੱਕ ਚੰਗਾ ਹਸਪੀਟਲ ਹੈ ਜਿਹੜਾ ਉਹ ਦਿੱਤਾ ਜਾਣਾ ਚਾਹੀਦਾ ਤਾਂ ਜੋ ਕਾਫੀ ਨੇੜਲੇ ਪਿੰਡ ਨੇ ਉਹਨਾਂ ਨੂੰ ਵੀ ਜਿਹੜੀ ਸਿਹਤ ਸਹੂਲਤ ਹੈ ਜਿਹੜੀ ਉਹ ਮਿਲ ਸਕੇ। ਹਾਲਾਂਕਿ ਸਿੱਖਿਆ ਨੂੰ ਲੈ ਕੇ ਜ਼ਰੂਰ ਪਿੰਡ ਵਾਸੀਆਂ ਵੱਲੋਂ ਕਿਹਾ ਗਿਆ ਕਿ ਪਿਛਲੇ ਮੈਂਬਰ ਪਾਰਲੀਮੈਂਟ ਵੱਲੋਂ ਪੰਜ ਲੱਖ ਦੀ ਗ੍ਰਾਂਟ ਹੈ ਜਿਹੜੀ ਉਹ ਦਿੱਤੀ ਗਈ, ਜਿਸ ਦੇ ਨਾਲ ਸਕੂਲ ਨੂੰ ਜਿਹੜਾ ਉਹ ਅਪਗ੍ਰੇਡ ਕੀਤਾ ਗਿਆ ਅਤੇ ਇਸ ਦੇ ਨਾਲ ਨਾਲ ਪਿੰਡ ਦੀ ਪਾਣੀ ਦੀ ਨਿਕਾਸੀ ਦਾ ਜਿਹੜਾ ਮੁੱਦਾ ਜਿਹੜਾ ਉਹ ਉੱਠਦਾ ਹੋਇਆ ਜ਼ਰੂਰ ਨਜ਼ਰ ਆਇਆ ਹੈ। ਤੇ ਨਾਲ ਦੀ ਨਾਲ ਜੋ ਕੇਂਦਰ ਲਗਾਤਾਰ ਦਾਅਵਾ ਕਰਦੀ ਹੋਈ ਨਜ਼ਰ ਆਈ ਹੈ ਕਿ ਰੋਡ ਰੋਡਾਂ ਦੇ ਪੂਰੇ ਖੁੱਲੇ ਕਰ ਦਿੱਤੇ ਨੇ, ਇੱਕ ਰੋਡਾਂ ਦਾ ਜਾਲ ਵਿਛਾਇਆ ਗਿਆ, ਪਿੰਡਾਂ ਦੇ ਵਿੱਚ ਬਹੁਤ ਸਾਰੇ ਬਾਈਪਾਸ ਨਿਕਲੇ ਨੇ, ਜਿਸ ਦੇ ਕਾਰਨਾਂ ਕਾਰਨ ਜ਼ਿਮੀਂਦਾਰਾਂ ਦੀਆਂ ਜ਼ਮੀਨਾਂ ਦੇ ਵਿੱਚ ਵਾਧਾ ਹੋਇਆ। ਉਸ ਨੂੰ ਲੈ ਕੇ ਵੀ ਪਿੰਡਾਂ ਦੇ ਲੋਕ ਕਾਫੀ ਚਿੰਤਿਤ ਜਿਹੜੇ ਉਹ ਨਜ਼ਰ ਆ ਰਹੇ ਨੇ। ਤਾਂ ਫਿਲਹਾਲ ਕਦੋਂ ਪਿੰਡਾਂ ਦੇ ਮੁੱਦੇ ਜਿਹੜੇ ਸੌਰਟ ਆਊਟ ਹੁੰਦੇ ਨੇ ਅਤੇ ਕਦੋਂ ਤੱਕ ਪਿੰਡਾਂ ਵਾਲਿਆਂ ਨੂੰ ਜਿਹੜਾ ਸੁਖਾਵਾਂ ਸਾਹ ਆਉਂਦਾ ਹੈ। ਵੀਡੀਓ ਜਰਨਲਿਸਟ ਗੁਰਵਿੰਦਰ ਦੇ ਨਾਲ ਮੈਂ ਸਮਨਪ੍ਰੀਤ ਸਿੰਘ ਟੰਗੋਰੀ, Daily Post Punjab Haryana Himachal.